ਨਮਸਕਾਰ, ਤੁਸੀਂ ਦੇਖ ਰਹੇ ਹੋ R P D twenty four. ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਹਫਤਾਵਾਰੀ ਸਰਗਰਮੀਆਂ ਲੈ ਕੇ। ਇਸ ਵਿੱਚ ਅਸੀਂ ਮੁੱਖ ਚਰਚਿਤ ਖਬਰਾਂ ਤੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਰਾਕੇਸ਼ ਸ਼ਾਂਤੀਦੂਤ ਜੀ। ਸਭ ਤੋਂ ਪਹਿਲਾਂ ਨਿੱਘਾ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਸਰ।
ਬਹੁਤ ਧੰਨਵਾਦ ਜੀ।
ਜੀ, ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਪਹਿਲੀ ਖਬਰ ਜਿਹੜੀ ਲੈਣ ਲੱਗੇ ਹਾਂ, ਉਹ ਇਹ ਹੈ ਕਿ ਭਾਰਤ ਵਿੱਚ ਪਿਛਲੇ ਦੋ ਸਾਲਾਂ ਦੌਰਾਨ ਵਿਮਾਨਾਂ ਦੇ G P S system ਨਾਲ ਛੇੜਛਾੜ ਦੀਆਂ ਇੱਕ ਹਜ਼ਾਰ ਨੌਂ ਸੌ ਇਕਵੰਜਾ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆ ਚੁੱਕੀਆਂ ਹਨ। ਸਰਕਾਰ ਨੇ ਬੀਤੇ ਦਿਨੀ ਲੋਕ ਸਭਾ ਵਿੱਚ ਇਹ ਜਾਣਕਾਰੀ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ G P S system ਵਿਮਾਨ ਨੂੰ ਉਸ ਦੀ ਸਹੀ ਸਥਿਤੀ, ਦਿਸ਼ਾ ਅਤੇ ਉਚਾਈ ਬਾਰੇ ਜਾਣਕਾਰੀ ਦਿੰਦਾ ਹੈ ਅਤੇ ਉਡਾਨ ਦੌਰਾਨ ਨੈਵੀਗੇਸ਼ਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। G P S data ਵਿੱਚ ਗੜਬੜ ਹੋਣ ਨਾਲ ਵਿਮਾਨ ਦੀ ਜਿਹੜੀ ਦਿਸ਼ਾ ਹੈ ਉਹ ਭਟਕ ਸਕਦੀ ਹੈ, ਜੋ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦੀ ਹੈ। ਕੁਝ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਦਿੱਲੀ, ਮੁੰਬਈ, ਕੋਲਕਾਤਾ, ਅੰਮ੍ਰਿਤਸਰ, ਹੈਦਰਾਬਾਦ, ਬੈਂਗਲੁਰੂ ਅਤੇ ਚੇਨਈ ਹਵਾਈ ਅੱਡਿਆਂ ਤੇ ਵੀ G P S spoofing ਅਤੇ ਛੇੜਛਾੜ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਦਰਜ ਕੀਤੀਆਂ ਗਈਆਂ ਸਨ। ਬਹੁਤ ਵੱਡੀ ਖਬਰ ਹੈ, ਕੀ ਕਹਿਣਾ ਚਾਹੋਗੇ?
ਸਰ ਕਾ ਦੇਖੋ, ਹੌਲੀ ਹੌਲੀ ਜਦੋਂ ਅਮ, ਜਿਹੜਾ ਇਹ ਆਪਾਂ ਇੰਟਰਨੈਸ਼ਨਲ ਅਗਰ ਗੱਲ ਛੱਡ ਦਈਏ ਤੇ ਜਿਹੜੀ ਸਰਫੇਸ ਜਿਹੜੀ ਕਨਵੇਂਸ ਹੈ, ਟਰਾਂਸਪੋਰਟੇਸ਼ਨ ਹੈ, ਉਹਦਾ ਪ੍ਰੈਸ਼ਰ ਦੇਖਦੇ ਹੋਏ ਜਿਹੜੀਆਂ ਹੌਲੀ ਹੌਲੀ ਮੁਲਕ ਦੇ ਵਿੱਚ ਏਅਰ ਟੈਕਸੀਜ਼ ਤੱਕ ਦੀ ਗੱਲ ਆ ਗਈ ਹੈ ਕਿ ਹੌਲੀ ਹੌਲੀ ਐਵੀਏਸ਼ਨ ਨੇ ਹਲੇ ਹੋਰ ਵਧਣਾ ਹੈ।
ਜੀ ਹੂੰ ਜੀ ਜੀ ਹੂੰ
ਜਦੋਂ ਜ਼ਮੀਨ ਤੋਂ ਟ੍ਰੈਫਿਕ ਘਟਾਉਣਾ, ਉਦੋਂ ਐਵੀਏਸ਼ਨ ਨੂੰ ਵਧਾਉਣਾ ਪੈਣਾ।
ਜੀ। ਬਿਲਕੁਲ।
ਹਾਲਾਂਕਿ ਦੂਸਰੇ ਵੀ ਰਸਤੇ ਵਾਟਰ ਟਰਾਂਸਪੋਰਟ ਦੇ ਵੀ ਕੋਸ਼ਿਸ਼ਾਂ ਹੋ ਰਹੀਆਂ, ਪਰ ਜ਼ਿਆਦਾ ਏਅਰ ਟ੍ਰੈਫਿਕ ਵਧਣਾ ਹੈ।
ਹੂੰ ਜੀ।
ਤੇ ਇਹ ਜਿਹੜੀ ਘਟਨਾ ਜਿਹੜੀਆਂ ਤੁਸੀਂ ਜ਼ਿਕਰ ਕੀਤਾ ਕਿ ਜਦੋਂ ਆਪਾਂ ਤੁਸੀਂ ਬਾਰਾਂ ਸੌ ਦੇ ਕਰੀਬ ਇਹ ਘਟਨਾਵਾਂ ਹੋਈਆਂ ਸਾਲ 'ਚ, ਤਾਂ it means ਕਿ ਸੌ ਘਟਨਾ ਹਰ ਮਹੀਨੇ ਹੋਈ।
ਬਿਲਕੁਲ ਜੀ। ਹਰ ਮਹੀਨੇ ਹੋਈ ਜੀ।
ਤਾਂ ਸੌ ਘਟਨਾ, ਇਹਨੂੰ ਏਅਰਪੋਰਟਸ ਦੀ ਗਿਣਤੀ 'ਚ ਲੈ ਕੇ ਜਾਓ ਕਿੰਨੇ ਏਅਰਪੋਰਟ ਆ, ਤਾਂ ਮੇਰਾ ਖਿਆਲ ਹੈ ਕਿ ਹਰ ਪਰ ਏਅਰਪੋਰਟ ਜਿਹੜੀ ਹੈ ਦਸ ਬਾਰਾਂ ਆ ਜਾਣੀ।
ਹੂੰ ਜੀ ਜੀ।
ਜਦੋਂ ਆਪਾਂ ਔਸਤ 'ਚ ਗੱਲ ਕਰਦੇ ਹਾਂ, ਤੇ ਦਿੱਲੀ ਵਿੱਚ ਪਿਛਲੇ ਦਿਨਾਂ 'ਚ ਫੌਰੀ ਤੌਰ ਤੋਂ ਜਦੋਂ ਸਾਡੇ ਲੋਕਾਂ ਨੇ ਇੰਟਰਸੈਪਟ ਕਰ ਲਿਆ ਕਿ ਆ ਗੜਬੜ ਹੋ ਗਈ ਹੈ, ਸਾਡੇ ਪਾਇਲਟ ਸਿਆਣੇ ਨਿਕਲੇ, ਉਹਨਾਂ ਨੇ ਫੌਰੀ ਉਹਨਾਂ ਨੂੰ ਮੈਨੂਅਲ ਮੋਡ ਤੇ ਕਰ ਲਿਆ, ਉਹ ਕਰਕੇ ਉਹਨਾਂ ਨੇ ਬਚਾਅ ਕਰ ਲਿਆ।
ਹੂੰ ਹੂੰ ਜੀ ਬਿਲਕੁਲ ਜੀ। ਹੂੰ
ਇਹ ਘਟਨਾ, ਇਹ ਇਹ ਜਿਹੜੇ ਅੰਕੜਿਆਂ ਦਾ ਆਣਾ, ਇਹ ਜਿਹੜੀ ਚਿੰਤਾ ਵਿਅਕਤ ਕੀਤੀ ਜਾਣੀ ਹੈ ਜੀ ਇਸ ਜੀਪੀਐਸ ਸਿਸਟਮ ਦੇ ਵਿੱਚ, ਮਤਲਬ ਉਹਦੀ ਉਹਦੇ ਵਿੱਚ ਐਕਸਪਰਟਸ ਨੇ ਪਿੱਛੇ ਕਿਹਾ ਸੀ, ਕਿਉਂਕਿ ਇਹਦੇ ਇਹਦੇ ਉੱਤੇ ਜ਼ਿਆਦਾ ਚਿੰਤਾ ਇਸ ਕਰਕੇ ਹੈ ਕਿਉਂਕਿ ਸਾਡੇ ਇੱਥੇ ਬੜਾ ਵੱਡਾ ਅਹਿਮਦਾਬਾਦ ਹਾਦਸਾ ਹੋਇਆ, ਜਿਹਦੇ ਵਿੱਚ ਹੱਲੇ ਵੀ ਉਹ ਕਈ ਗੱਲਾਂ ਨਿਕਲ ਕੇ ਆ ਰਹੀਆਂ ਨੇ ਨਾ, ਤਾਂ ਕਿਤੇ ਕਿਤੇ ਲੱਗਦਾ ਕਿ ਐਸੀ ਵੀ ਗੱਲਾਂ ਜੀਪੀਐਸ ਦੀ ਪ੍ਰੋਬਲਮ ਉਹਦੇ 'ਚ ਵੀ ਨਾ ਆਈ ਹੋਵੇ।
ਹਾਦਸਾ ਹੋਇਆ ਸੀਗਾ ਜੀ। ਹੂੰ ਜੀ।
ਬਹੁਤ ਵੱਡਾ ਸੀ, ਐਡਾ ਵੱਡੇ ਇੰਨੇ ਲੋਕ ਗਵਾਏ ਆਪਣੇ, ਐਡਾ ਵੱਡੇ ਪਾਇਲਟ, ਐਕਸਪਰਟ ਪਾਇਲਟ ਗਵਾਏ।
ਜੀ।
ਤਾਂ ਮੈਨੂੰ ਲੱਗਦਾ ਵੀ ਇਹ ਜਿਹੜੀ ਘਟਨਾ ਇਹਦੇ ਉੱਤੇ ਜਿਹੜੇ ਐਕਸਪਰਟਸ ਨੇ ਇਸ ਗੱਲ ਦੇ ਉੱਪਰ ਕਿਹਾ ਸੀ, ਜਦੋਂ ਹੁਣੇ ਰੀਸੈਂਟਲੀ ਦਿੱਲੀ 'ਚ ਹੋਇਆ, ਤਾਂ ਉਹਨਾਂ ਨੇ ਇਸ ਕਿਹਾ ਸੀ ਕਿ ਜਿਹੜਾ ਸਾਡਾ ਜੀਪੀਐਸ ਸਿਸਟਮ ਹੈ ਹੁਣ ਇਸ ਕਿਸਮ ਦਾ ਕਿ ਇਹ ਕਿਤੇ ਵੀ ਬੈਠੇ ਜਿਹੜਾ ਉਹ ਇਹਨੂੰ ਇੰਟਰਸੈਪਟ ਕੀਤਾ ਜਾ ਸਕਦਾ ਜਾਂ ਇਹਦੇ ਵਿੱਚ ਇਹਨੂੰ ਹੈਕ ਕੀਤਾ ਜਾ ਸਕਦਾ।
ਹੂੰ ਜੀ ਜੀ।
ਤਾਂ ਇਹ ਘਟਨਾਵਾਂ ਹੁਣ ਇਹਦੇ 'ਚ ਸਾਡੇ ਕੋਈ ਸਾਡੇ ਜਿਹੜੇ ਉਹ ਸੌਫਟਵੇਅਰਸ ਨੇ ਉਹਨਾਂ 'ਚ ਕੋਈ ਗੜਬੜ ਆਈ ਹੈ ਜਾਂ ਵਾਕਈ ਹੈਕਿੰਗ ਹੋਈ ਹੈ ਜਾਂ ਕੁਝ ਐਸਾ ਹੋਇਆ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ ਹੋਣੀ ਚਾਹੀਦੀ ਹੈ ਜੀ।
ਤੇ ਇਹ ਇਹ ਜਿਹੜੀ ਹੈ, ਕਿਉਂਕਿ ਇਹ ਜੇ ਕਿਤੇ ਰੱਬ ਨਾ ਕਰੇ ਇਹ ਗੱਲਾਂ ਨੋਟਿਸ ਨਾ ਆਵੇ ਤੇ ਫਿਰ ਤਾਂ ਕੁਝ ਨਾ ਕੁਝ, ਜੇ ਤੁਸੀਂ ਕਲਪਨਾ ਕਰੋ ਤਾਂ ਕਿੱਡੇ ਵੱਡੀ ਮਤਲਬ ਪ੍ਰੋਬਲਮ ਆ ਸਕਦੀ ਹੈ।
ਹਾਦਸੇ ਹੋ ਸਕਦੇ ਜੀ ਜੀ।
ਤੇ ਇਸ ਕਰਕੇ ਮੈਨੂੰ ਲੱਗਦਾ ਕਿ ਇੰਡੀਆ ਕਿਉਂਕਿ I T ਦੇ ਸੈਕਟਰ ਦੇ ਵਿੱਚ ਦੁਨੀਆ ਨੂੰ ਲੀਡ ਕਰਨ ਵਾਲਾ ਮੁਲਕ ਹੈ, ਦੁਨੀਆ ਭਰ ਦੇ ਵਿੱਚ I T ਦੇ ਜਿਹੜੇ ਐਕਸਪਰਟਸ ਆ ਇੰਡੀਆ ਦੇ ਬੈਠੇ ਆ।
ਹੂੰ
ਤਾਂ ਮੈਨੂੰ ਲੱਗਦਾ ਕਿ ਗਵਰਨਮੈਂਟ ਨੂੰ ਗਵਰਨਮੈਂਟ ਲੱਗੀ ਵੀ ਹੋਏਗੀ, ਮੇਰੇ ਕਹਿਣ ਤੇ ਨਹੀਂ ਗਵਰਨਮੈਂਟ ਨੇ ਜਾਣਾ। ਮੈਨੂੰ ਲੱਗਦਾ ਵੀ ਇਹ ਜਿਹੜੇ ਅੰਕੜੇ ਨਿਕਲ ਕੇ ਆਏ ਆ, ਗਵਰਨਮੈਂਟ ਇਹਦੇ ਉੱਤੇ ਅਲਰਟ ਹੈ ਔਰ ਇਹਨੂੰ ਇਹ ਸੌਫਟਵੇਅਰ ਜਿਹੜੇ ਆ ਜਾਂ ਇਸ ਜਿਹੜੇ ਸਿਸਟਮ ਹੈਗੇ ਆ, ਇਹਨਾਂ ਨੂੰ ਟੈਕਨੀਕਲੀ ਤਾਂ ਸਾਨੂੰ ਨਹੀਂ ਨਾ ਪਤਾ ਇਹਨਾਂ ਨੂੰ ਕੀ ਕਹਿੰਦੇ ਆ।
ਜੀ, ਅਲਰਟ ਹੈ, ਬਿਲਕੁਲ ਬਿਲਕੁਲ। ਹੂੰ ਜੀ।
ਤਾਂ ਇਹ ਸਾਰੇ ਸਿਸਟਮਸ ਨੂੰ ਜਿਹੜਾ ਮੈਨੂੰ ਲੱਗਦਾ ਕਿ ਇਹਦੀ ਅਪਗ੍ਰੇਡੇਸ਼ਨ, ਇਹ ਇਹਦਾ ਫੂਲ ਪ੍ਰੂਫ ਹੋਣਾ, ਇਹਦਾ ਕੀ ਇਹ ਜਿੱਦਾਂ ਹੁਣ ਸਾਡੇ ਕਹਿੰਦੇ ਨਾ ਕਿ ਜਿਹੜੀ ਜਦੋਂ ਆਮ ਤੌਰ ਤੇ ਸਾਡੇ ਇੱਥੇ ਇਲੈਕਟ੍ਰੋਨਿਕ ਮਸ਼ੀਨਾਂ ਦੀ ਗੱਲ ਹੁੰਦੀ ਹੈ, ਉਹ ਕਹਿੰਦੇ ਜੀ ਇਹ ਹੈਕ ਹੋਈਆਂ, ਉਹ ਕਹਿੰਦੇ ਜੀ ਇਹ ਨਹੀਂ ਹੋ ਸਕਦੀਆਂ।
ਜੀ। ਹੂੰ ਹੂੰ ਜੀ।
ਉਹ ਤੁਸੀਂ ਕਿਸੇ ਕਿਸੇ ਗੱਲ ਤੇ ਹੀ ਕਹਿੰਦੇ ਨਾ ਕਿ ਨਹੀਂ ਹੋ ਸਕਦੀਆਂ, ਵੀ ਉਹਨਾਂ ਨੂੰ ਪਤਾ ਜੀ ਇਹ ਫੂਲ ਪ੍ਰੂਫ ਨੇ, ਇਹ 'ਚ ਕੋਈ ਗੜਬੜ ਨਹੀਂ ਹੋ ਸਕਦੀ।
ਬਿਲਕੁਲ। ਜੀ।
ਤਾਂ ਫਿਰ ਇਦਾਂ ਦਾ ਸਿਸਟਮ ਜਿਹੜਾ ਵੀ ਵਾਕਈ ਫੂਲ ਪ੍ਰੂਫ ਜਿਹੜਾ ਹੋ ਨਹੀਂ ਸਕਦਾ, ਉਹ ਇਹ ਤਾਂ ਕਿਉਂਕਿ ਮਨੁੱਖੀ ਜ਼ਿੰਦਗੀਆਂ ਨਾਲ ਜੁੜਿਆ, ਫਿਰ ਉਹ ਸਾਡੇ ਜਿਹੜੇ ਅਗਰ ਕਿੰਨੇ ਜਹਾਜ਼ ਜਾਂਦੇ ਨੇ, ਕਿੰਨੇ ਲੋਕ ਜਾਂਦੇ ਨੇ, ਸੋ ਇਹ ਇਹ ਤਾਂ ਜਿੱਡੀ ਵੱਡੀ ਇਹ ਗੱਲ ਹੈ ਉਹਦੇ ਵਿੱਚ ਤੇ ਫਿਰ ਕਈ ਵਾਰੀ ਇਹੀ ਲੱਗਦਾ ਕਿ ਜਹਾਜ਼ ਹੁਣੇ ਨਹੀਂ ਉੱਡਣਗੇ, ਪਰ ਫਿਰ ਵੀ ਸਾਡੇ ਪਾਇਲਟਸ ਜਿਹੜੇ ਆ, ਸਾਡੇ ਜਿਹੜੇ ਏਅਰ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਲੇ ਟੈਕਨੀਸ਼ੀਅਨਸ ਨੇ, ਉਹਨਾਂ ਨੇ ਇਹਨੂੰ ਮੈਨੂਅਲ ਸਿਸਟਮ, ਦੂਸਰਾ ਆਪਣੇ ਆਪਣੇ ਜਿਹੜੇ ਉਸ ਵੇਲੇ ਵਿਕਲਪ ਹੁੰਦੇ ਆ, ਉਹਨਾਂ ਦੇ ਜ਼ਰੀਏ ਹੱਲੇ ਵੀ ਇਸ ਸਿਸਟਮ ਨੂੰ ਵਧੀਆ ਚਲਾ ਰਹੇ ਆ।
ਜੀ। ਬਿਲਕੁਲ ਬਿਲਕੁਲ ਸਰ। ਹੂੰ ਜੀ। ਹੂੰ ਜੀ। ਹੂੰ
ਇਹਦੇ ਲਈ ਉਹ ਜਿਹੜੇ ਪ੍ਰਸ਼ੰਸਾ ਦੇ ਪਾਤਰ ਨੇ।
ਚਲਾ ਰਹੇ ਨੇ। ਜੀ।
ਪਰ ਮੈਨੂੰ ਲੱਗਦਾ ਕਿ ਸਾਡੇ ਅਕਸਰ ਜਦੋਂ ਇਦਾਂ ਦੀ ਘਟਨਾਵਾਂ ਹੁੰਦੀਆਂ ਹੁੰਦੀਆਂ, ਫਿਰ ਉਹ ਗੱਲਾਂ ਜਦੋਂ ਜਦੋਂ ਐਕਸਪਰਟਸ ਗੱਲ ਕਰਦੇ ਆ, ਫਿਰ ਉਹ ਦੱਸਦੇ ਕਿ ਆਹ ਕਮੀਆਂ ਸੀ।
ਹੂੰ
it means ਕਿ ਉਹ ਕਮੀਆਂ ਤਾਂ ਲਗਾਤਾਰ ਦੱਸ ਰਹੇ ਹੁੰਦੇ ਆ, ਪਰ ਜਿਨ੍ਹਾਂ ਨੇ ਉਹਨਾਂ ਕਮੀਆਂ ਨੂੰ ਦੂਰ ਕਰਨਾ ਹੁੰਦਾ, ਜਿਨ੍ਹਾਂ ਨੇ ਕਦਮ ਚੁੱਕਣੇ ਹੁੰਦੇ, ਉਹ ਉਹਨੂੰ ਉਹਨੂੰ ਲਾਈਟਲੀ ਲੈਂਦੇ ਆ।
ਜੀ। ਹੂੰ
ਤਾਂ ਮੈਨੂੰ ਲੱਗਦਾ ਵੀ ਜਦੋਂ ਐਸੀ ਸਰਕਾਰ ਕੰਮ ਕਰ ਰਹੀ ਹੋਵੇ ਜਿਹੜੀ ਬਹੁਤ ਅਲਰਟ ਹੋਵੇ ਹਰ ਪਾਸੇ, ਤਾਂ ਉਹਨੂੰ ਚਾਹੀਦਾ ਵੀ ਇਹਨੂੰ ਮਤਲਬ ਪ੍ਰਾਇਓਰਟੀਜ਼ ਦੇ ਵਿੱਚ ਵੀ ਟੌਪ ਪ੍ਰਾਇਓਰਟੀ ਦੇ ਉੱਤੇ ਰੱਖ ਕੇ ਇਸ ਗੱਲ ਨੂੰ ਕੀਤੇ ਜਾਣਾ ਚਾਹੀਦਾ।
ਜੀ। ਹੂੰ ਬਿਲਕੁਲ। ਜੀ ਜੀ ਬਿਲਕੁਲ। ਇਸੇ ਤਰ੍ਹਾਂ ਸਰ, ਜੇ ਇੰਡੀਗੋ ਸੰਕਟ ਦੀ ਗੱਲ ਕਰੀਏ ਤਾਂ ਕਿੰਨੇ ਹੀ ਦਿਨ ਜਿਹੜੇ ਨੇ ਬੀਤ ਚੁੱਕੇ ਨੇ ਇਸ ਸੰਕਟ ਨੂੰ ਲੈ ਕੇ। ਹਰ ਰੋਜ਼ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਮਾਨਸਿਕ ਪੀੜਾ ਸਹਿਣੀ ਪਈ। ਸ਼ੁਰੂਆਤੀ ਜਾਂਚ ਵਿੱਚ ਇੰਡੀਗੋ ਦੀ ਗੰਭੀਰ ਲਾਪਰਵਾਹੀ ਸਾਹਮਣੇ ਆ ਚੁੱਕੀ ਹੈ, ਪਰ ਇਸ ਦੇ ਬਾਵਜੂਦ ਹੁਣ ਤੱਕ ਨਾ ਤਾਂ ਕੰਪਨੀ ਵਿਰੁੱਧ ਕੋਈ ਜੁਰਮਾਨੇ ਵਰਗੀ ਕਾਰਵਾਈ ਕੀਤੀ ਗਈ ਹੈ ਅਤੇ ਨਾ ਹੀ ਪੀੜਤ ਯਾਤਰੀਆਂ ਨੂੰ ਮੁਆਵਜ਼ਾ ਦਿਵਾਉਣ ਦੀ ਕੋਈ ਗੱਲ ਹੋ ਰਹੀ ਹੈ, ਕਿਉਂਕਿ ਦੇਸ਼ ਵਿੱਚ ਅਜੇ ਤੱਕ ਯਾਤਰੀਆਂ ਦੇ ਅਧਿਕਾਰਾਂ ਨੂੰ ਯਕੀਨੀ ਬਣਾਉਣ ਵਾਲਾ ਕੋਈ ਸਪਸ਼ਟ ਕਾਨੂੰਨ ਜਿਹੜਾ ਹੈ ਉਹ ਮੌਜੂਦ ਨਹੀਂ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਤੁਸੀਂ ਕਿਹਾ ਕਿ ਇੰਡੀਗੋ ਨੇ ਲਾਪਰਵਾਹੀ ਕੀਤੀ ਹੈ, ਤਾਂ ਉਹ ਜਦੋਂ ਐਡੀ ਵੱਡੀ ਏਅਰਲਾਈਨਸ ਜਿਹਦੀ ਮੋਨੋਪੋਲੀ ਹੋਵੇ, ਉਹ ਲਾਪਰਵਾਹੀ ਹੁਣ ਜਦੋਂ ਕੋਈ ਐਡਾ ਮੋਨੋਪੋਲੀ ਦਾ ਸਿਸਟਮ ਦੇਸ਼ 'ਚ ਬਣ ਜਾਵੇ ਕਿਸੇ ਵੀ ਫੀਲਡ 'ਚ, ਇਹ ਤਾਂ ਏਅਰਲਾਈਨਸ ਦੀ ਤੁਸੀਂ ਗੱਲ ਕੀਤੀ ਹੈ, ਉਹਦੇ 'ਚ ਜਦੋਂ ਮੋਨੋਪੋਲੀ ਬਣੀ ਹੋਵੇ ਤੇ ਅਸੀਂ ਕਹੀਏ ਮੋਨੋਪੋਲੀ ਵਾਲਾ ਲਾਪਰਵਾਹੀ ਕਰਦਾ, ਤਾਂ ਜਿਹਨੇ ਮੋਨੋਪੋਲੀ ਤੇ ਨਜ਼ਰ ਨਜ਼ਰ ਰੱਖਣੀ ਉਹਦੀ ਲਾਪਰਵਾਹੀ ਤੇ ਉਹਦੀ ਵੀ ਹੈਗੀ ਹੈ।
ਹੂੰ ਜੀ। ਹੂੰ ਜੀ। ਬਿਲਕੁਲ।
ਜਿਹੜੀਆਂ ਗਵਰਨਮੈਂਟਸ ਨੇ ਉਹਨਾਂ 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 ਦੀ ਵੀ ਤੇ ਲਾਪਰਵਾਹੀ ਹੈ ਨਾ ਕਿ ਉਹ ਜੋ ਮਰਜ਼ੀ ਕੀ ਕਰਦਾ ਰਹੇ, ਸਾਨੂੰ ਪਤਾ ਹੀ ਨਹੀਂ।
ਜੀ ਜੀ।
ਸੋ ਇਸ ਕਰਕੇ ਇੰਡੀਗੋ ਦੀ ਜਿਹੜੀ ਗੱਲ ਹੈ, ਗਵਰਨਮੈਂਟ ਨੇ ਵੈਸੇ ਹੁਣ ਕਦਮ ਚੁੱਕੇ ਹੈ, ਕੁਝ ਜਾਂਚ ਵੀ ਸ਼ੁਰੂ ਹੋਈਆਂ ਵੀ ਉਹ ਕਿਸ ਕਿਉਂ ਐਸਾ ਜਿਹੜਾ ਸਿਸਟਮ ਦੇ ਵਿੱਚ ਕੀਤਾ, ਹੁਣ ਗੱਲਬਾਤ ਸ਼ੁਰੂ ਹੋ ਗਈ ਹੈ।
ਹੂੰ ਜੀ।
ਔਰ ਉਹਦੇ ਵਿੱਚ ਇੰਡੀਗੋ ਨੇ ਤੇ ਕਿਹਾ ਜੀ ਅਸੀਂ ਜਿਨ੍ਹਾਂ ਨੂੰ ਮੁਆਵਜ਼ੇ ਦੇ ਤੌਰ ਤੇ ਕੂਪਨ ਦੇਣ ਦੀ ਗੱਲ ਕੀਤੀ ਹੈ ਕਿ ਜਦੋਂ ਦੁਬਾਰਾ ਟਰੈਵਲ ਕਰਨਗੇ, ਯਾਨੀ ਕਿ ਅਗਲਾ ਟਿਕਟ ਬੁੱਕ ਕਰ ਲਈ ਉਹਨਾਂ ਨੇ ਵੀ ਸਾਡੇ ਕੋਲ ਜਾਇਓ, ਜਿਹੜਾ ਨੁਕਸਾਨ ਹੋਇਆ ਨਾ।
ਹੂੰ ਜੀ। ਹੂੰ ਬਿਲਕੁਲ। ਜੀ।
ਤਾਂ ਉਹ ਐਕਚੁਅਲੀ ਕੀ ਹੈ ਕਿ ਉਹਨਾਂ ਨੇ ਸਾਰਾ ਜਿਹੜਾ ਸਿਸਟਮ ਹੈ ਇਹਦੀ ਹੁਣ ਜਾਂਚ ਸ਼ੁਰੂ ਹੋਈ ਹੈ। ਪਰ ਇਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਇਹਦੇ 'ਚ ਨਾ ਐਂਟਰ ਹੋਏ ਆ ਜਿਹੜੀ ਜਿਹੜਾ ਪ੍ਰਤੀਸਪਰਧਾ ਨੂੰ ਲੈ ਕੇ ਜਿਹੜਾ ਨਾ ਕੰਪੀਟੀਸ਼ਨ ਨੂੰ ਲੈ ਕੇ ਇੱਕ ਅਥਾਰਟੀ ਹੈ ਜਿਹੜੀ ਚੈੱਕ ਕਰਦੀ ਹੈ ਕਿ ਕੰਪੀਟੀਸ਼ਨ ਵਾਲੀ ਅਥਾਰਟੀ ਨੇ ਇਹ ਚੈੱਕ ਕਰਨਾ ਕਿ ਜਿਹਦੀ ਮੋਨੋਪੋਲੀ ਹੈ ਕਿਸੇ ਵੀ ਟ੍ਰੇਡ 'ਚ, ਉਹਦਾ ਕੰਮ ਹੁੰਦਾ ਚੈੱਕ ਕਰਨਾ ਕਿ ਉਹ ਐਕਸਪਲੋਇਟੇਸ਼ਨ ਤਾਂ ਨਹੀਂ ਕਰ ਰਿਹਾ।
ਜੀ। ਹੂੰ। ਜੀ।
ਤਾਂ ਉਹਦੇ 'ਚ ਇੰਡੀਗੋ ਦੀ ਐਕਸਪਲੋਇਟੇਸ਼ਨ ਕਰਨ ਦੀ ਨਿਕਲੀ ਹੈ।
ਹੂੰ।
ਹੁਣ ਇੰਡੀਗੋ ਦੀ ਉਹ ਐਕਸਪਲੋਇਟੇਸ਼ਨ ਜਾਂ ਜਿਹੜੀ ਲਾਪਰਵਾਹੀ ਹੈ, ਉਹ ਕਿਹਦੀ ਕਿਹਦੇ ਸੰਰਕਸ਼ਣ 'ਚ ਹੁੰਦੀ ਰਹੀ ਹੈ, ਕਿਹਦੀ ਸਰਪ੍ਰਸਤੀ 'ਚ ਹੁੰਦੀ ਰਹੀ ਹੈ, ਕਿਉਂ ਬੇਫਿਕਰ ਹੋ ਕੇ ਇਦਾਂ ਕਰਦਾ ਰਿਹਾ?
ਹੂੰ। ਜੀ।
ਤਾਂ ਉਹ ਜਿਹੜਾ ਹੁਣ ਉਹ ਜਿਹੜੀ ਉਹ ਸੰਸਥਾ ਹੈਗੀ ਹੈ ਜਿਹੜੀ ਇਸ ਕੰਪੀਟੀਸ਼ਨ ਉਹਦੇ ਉੱਤੇ ਨਜ਼ਰ ਰੱਖਦੀ ਹੈ ਕਿ ਇਹ ਮੋਨੋਪੋਲੀ ਵਾਲੇ ਲੋਕ ਇਦਾਂ ਨਾ ਕਰਨ, ਉਹਨਾਂ ਨੇ ਊਣਤਾਈਆਂ ਫੜ ਲਈਆਂ।
ਹੂੰ। ਜੀ ਜੀ।
ਸੋ ਉਹਦੀ ਜਾਂਚ ਹੁਣ ਲੱਗੇ ਚੱਲ ਰਹੀ ਹੈ, ਉਹ ਸਾਹਮਣੇ ਆਏਗੀ। ਔਰ ਮੈਨੂੰ ਲੱਗਦਾ ਕਿ ਇਹਦੇ ਉੱਤੇ ਜਿਹੜਾ ਇਹਦੇ ਉੱਤੇ ਕਿਤੇ ਕੋਰਟ ਨੇ ਵੀ ਡਾਇਰੈਕਟ ਕੀਤਾ, ਇੱਕ ਇੱਕ ਕੋਰਟ ਨੇ ਵੀ ਜਿਹੜਾ ਡਾਇਰੈਕਟ ਕੀਤਾ ਵੀ ਇਹਦੇ ਉੱਤੇ ਐਸਾ ਕਿਉਂ ਹੋਇਆ ਕਿ ਜਿਹੜੇ ਉਹਨਾਂ ਦੇ ਮੁਆਵਜ਼ੇ ਆ।
ਜੀ। ਹੂੰ।
ਦੇਖੋ ਨਾ, ਜਦੋਂ ਲੋਕ ਲੋਕਾਂ ਦੀਆਂ ਫਲਾਈਟਸ ਮਿਸ ਹੋ ਗਈਆਂ, ਉਹਨਾਂ ਨੂੰ ਜਿਹੜੀਆਂ ਵੈਸੇ ਮੁਸ਼ਕਲਾਂ, ਮਾਨਸਿਕ ਮੁਸ਼ਕਲਾਂ ਆਈਆਂ, ਉਹ ਤਾਂ ਅਲੱਗ ਆਈਆਂ।
ਜੀ।
ਕਿਸੇ ਬੰਦੇ ਨੇ ਬਹੁਤ ਵੱਡੀ ਟ੍ਰੇਡ ਡੀਲ 'ਚ ਜਾਣਾ ਸੀ, ਕਿਸੇ ਬੰਦੇ ਨੇ ਉੱਥੇ ਐਕਸਪ੍ਰੈਸ ਐਂਟਰੀ 'ਚ ਅਮਰੀਕਾ ਜਾਣਾ ਸੀ, ਉੱਥੇ ਉਹਦੀ ਉਹਦੀ ਉਹਨੇ ਆਪਣਾ ਉੱਥੇ ਦੀ ਸਿਟੀਜ਼ਨਸ਼ਿਪ ਲਈ ਜਾਣਾ ਸੀ, ਕਿਸੇ ਨੇ ਆਪਣੀ ਕਿਸੇ ਐਸੀ ਇੰਟਰ ਨੌਕਰੀ ਦੀ ਇੰਟਰਵਿਊ ਲਈ ਜਾਣਾ ਸੀ, ਕਿਸੇ ਨੇ ਕਿਸੇ ਮਤਲਬ ਬਿਮਾਰ ਆਦਮੀ ਦੀ ਉਹ 'ਚ ਜਾਣਾ ਸੀ, ਤਾਂ ਉਹ ਮੁਆਵਜ਼ੇ ਬਹੁਤ ਵੱਡੇ ਆ।
ਜੀ। ਹੂੰ। ਜੀ। ਹੂੰ। ਜੀ।
ਮੈਨੂੰ ਲੱਗਦਾ ਕਿ ਇਹਦੇ ਉੱਤੇ ਜਿਹੜੀ ਇੰਡੀਗੋ ਦੇ ਅਗਰ ਇਹ ਲਾਪਰਵਾਹੀ ਕੀਤੀ, ਲਾਪਰਵਾਹੀ ਦੀ ਇੱਕ ਮਿਸਾਲ ਆਈ ਹੈ, ਤਾਂ ਇਸ ਲਾਪਰਵਾਹੀ ਦੀ ਸਜ਼ਾ ਦੇਣ ਦੀ ਵੀ ਇੱਕ ਵੱਡੀ ਮਿਸਾਲ ਜਿਹੜੀ ਹੈ ਉਹ ਕਾਇਮ ਮੁਲਕ 'ਚ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਅਗਾਂਹ ਜਿਹੜਾ ਕੋਈ ਬੰਦਾ ਮੋਨੋਪੋਲੀ ਦਾ ਫਾਇਦਾ ਲੈ ਕੇ ਜਾਂ ਵੈਸੇ ਤਾਂ ਮੋਨੋਪੋਲੀ ਗਵਰਨਮੈਂਟ ਨੂੰ ਕਰਨ ਹੀ ਨਹੀਂ ਦੇਣੀ ਚਾਹੀਦੀ।
ਬਿਲਕੁਲ। ਹੂੰ। ਜੀ।
ਹੁਣ ਹੁਣ ਵੈਸੇ ਗਵਰਨਮੈਂਟ ਨੇ ਕਿਹਾ ਕਿ ਅਸੀਂ ਇਹਨਾਂ ਦੀਆਂ ਫਲਾਈਟਾਂ ਘਟਾਈਆਂ, ਪਰ ਇਹ ਪਹਿਲਾਂ ਹੋਣਾ ਚਾਹੀਦਾ ਸੀ।
ਹੂੰ। ਜੀ। ਹੂੰ।
ਸੋ ਇਹ ਅੱਛੀ ਗੱਲ ਹੈ ਕਿ ਜਿਹੜੀਆਂ ਇਹ ਚੀਜ਼ਾਂ ਸਾਹਮਣੇ ਆ ਰਹੀਆਂ, ਪਰ ਇਹ ਮੁਲਕ ਦੇ ਅੰਦਰ ਮੋਨੋਪੋਲੀ ਇਹ ਦੱਸਦੀ ਹੈ ਕਿ ਜਿਹੜਾ ਜਿਹੜੇ ਐਲੀਗੇਸ਼ਨ ਲਗਾਤਾਰ ਲੱਗਦੇ ਆਉਂਦੇ ਆ ਵੀ ਇਹ ਕੁਝ ਹੀ ਲੋਕਾਂ ਨੂੰ ਜਿਹੜਾ ਸਾਰਾ ਕੁਝ ਦਿੱਤਾ ਜਾ ਰਿਹਾ, ਉਹ ਉਹ ਵੀ ਇਸ ਚੀਜ਼ ਨੂੰ ਪ੍ਰੂਫ ਕਰਦੀ ਹੈ, ਇਸ ਘਟਨਾ ਨੇ ਪ੍ਰੂਫ ਕੀਤਾ।
ਬਿਲਕੁਲ ਬਿਲਕੁਲ ਸਰ। ਹੂੰ। ਜੀ। ਬਿਲਕੁਲ ਬਿਲਕੁਲ ਸਰ। ਇਸੇ ਤਰ੍ਹਾਂ ਹੁਣ ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਦੇਸ਼ ਦੀ ਵੰਡ ਤੋਂ ਬਾਅਦ ਦੱਸਦੇ ਕਿ ਪਹਿਲੀ ਵਾਰ ਲਾਹੌਰ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ Lahore University of Management Sciences ਦੇ Gurmani Centre for Languages and Literature ਨੇ ਆਪਣਾ ਸੰਸਕ੍ਰਿਤ ਜਾਣ ਪਛਾਣ ਕੋਰਸ ਸਫਲਤਾਪੂਰਵਕ ਸਮਾਪਤ ਕੀਤਾ ਹੈ। ਸੰਸਕ੍ਰਿਤ ਨੂੰ ਪਾਕਿਸਤਾਨ 'ਚ ਸ਼ੁਰੂ ਕਰਵਾਉਣ ਵਿੱਚ ਵੱਡਮੁੱਲੀ ਭੂਮਿਕਾ ਨਿਭਾਉਣ ਵਾਲੇ ਡਾਕਟਰ ਸ਼ਾਹਿਦ ਰਸ਼ੀਦ ਨੇ ਇਸ ਕੋਰਸ ਨੂੰ ਇੱਕ ਡੂੰਘਾ ਅਰਥਪੂਰਨ ਵਿਕਾਸ ਦੱਸਿਆ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਭਾਸ਼ਾਈ ਵਿਕਾਸ ਜਿਹੜੇ ਹੁੰਦੇ ਵਾਕਈ ਅਰਥਪੂਰਨ ਵਿਕਾਸ ਹੁੰਦੇ, ਉਹਨਾਂ ਦੇ ਅਰਥ ਹੁੰਦੇ ਆ।
ਜੀ। ਹੂੰ।
ਸੋ ਇਹ ਜਿਹੜੀ ਹੈ ਵੈਸੇ ਭਾਸ਼ਾਈ ਸੰਕੀਰਣਤਾ ਨਹੀਂ ਹੋਣੀ ਚਾਹੀਦੀ।
ਹੂੰ।
ਜਦੋਂ ਭਾਸ਼ਾਈ ਸੰਕੀਰਣਤਾ ਹੁੰਦੀ ਹੈ ਤੇ ਉਦੋਂ ਭਾਸ਼ਾਵਾਂ ਮਰਦੀਆਂ ਨੇ।
ਜੀ। ਹੂੰ ਹੂੰ।
ਨੋ ਡਾਊਟ ਕਿ ਜਿਹੜੀਆਂ ਮਾਂ ਬੋਲੀਆਂ ਹੁੰਦੀਆਂ ਉਹਨਾਂ ਉੱਤੇ ਉਹਨਾਂ ਨੂੰ ਬੋਲਣਾ, ਉਹਨਾਂ ਨੂੰ ਲਿਖਣਾ, ਉਹਨਾਂ ਦੇ ਮਾਣ ਕਰਨਾ ਆਪਣੀਆਂ ਭਾਸ਼ਾਵਾਂ ਦੇ ਉੱਪਰ, ਉਹ ਵੀ ਖੇਤਰੀ ਜ਼ਰੂਰਤ ਹੁੰਦੀ, ਉਹਨਾਂ ਨੂੰ ਮੁਕਾਉਣਾ ਵੀ ਜਿਹੜਾ ਠੀਕ ਨਹੀਂ ਹੁੰਦਾ।
ਜੀ। ਜੀ।
ਸੰਸਕ੍ਰਿਤ ਦੀ ਆਪਾਂ ਜਦੋਂ ਗੱਲ ਕਰਦੇ, ਸਾਡੇ ਵੀ ਇੱਥੇ ਬਹੁਤ ਹੁੰਦਾ ਰਿਹਾ, ਪੰਜਾਬ ਦੇ ਵਿੱਚ ਵੀ ਹੋਇਆ, ਕਈ ਯੂਨੀਵਰਸਿਟੀਆਂ ਨੇ ਉਦੋਂ ਸੰਸਕ੍ਰਿਤ ਬੰਦ ਕਰਤੀ ਸੀ, ਸੰਸਕ੍ਰਿਤ ਪੜ੍ਹਾਉਣੀ ਹੈ ਨਾ।
ਬੰਦ ਕਰ ਦਿੱਤੀ ਸੀ ਜੀ। ਹੂੰ।
ਪਰ ਹੁਣ ਸੰਸਕ੍ਰਿਤ ਜਿਹੜੀ ਹੈ, ਸੰਸਕ੍ਰਿਤ ਉਸ ਦੌਰ ਦੀ ਭਾਸ਼ਾ ਰਹੀ ਹੈ ਜੋ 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 ਇਤਿਹਾਸ ਦੱਸਦਾ ਕਿ ਵੈਸੇ ਤਾਂ ਛੋਟੇ ਮਤਲਬ ਥੋੜ੍ਹੇ ਸ਼ਬਦਾਂ 'ਚ ਤਾਂ ਕਹਿੰਦੇ ਕਿ ਸੰਸਕ੍ਰਿਤ ਸਾਰੀਆਂ ਭਾਸ਼ਾਵਾਂ ਦੀ ਜਨਨੀ ਹੈ, ਹਾਲਾਂਕਿ ਉਹਦੇ ਵਿੱਚ ਵੀ ਕਈ ਹੋਰ ਜਿਹੜੇ ਉਹਨਾਂ ਤੋਂ ਵੀ ਉੱਪਰ ਵਿਦਵਾਨ ਨੇ, ਉਹ ਕਹਿੰਦੇ ਨੇ ਪ੍ਰਾਕ੍ਰਿਤ ਜਿਹੜੀ ਸੀ, ਯਾਨੀ ਕਿ ਜਿਹੜੀ ਪ੍ਰਕਿਰਤੀ ਦੀ ਭਾਸ਼ਾ ਸੀ, ਜਿਹਨੂੰ ਸਮਝ ਕੇ ਕਿਸੇ ਨੇ ਸੰਸਕ੍ਰਿਤ ਦੀ ਲਿਪੀ ਬਣਾਈ, ਸਭ ਤੋਂ ਟੌਪ ਅਸਲੀ ਭਾਸ਼ਾ ਤਾਂ ਉਹ ਸੀ, ਪ੍ਰਾਕ੍ਰਿਤ ਸੀ ਜਿਹੜੀ।
ਜੀ। ਹੂੰ। ਜੀ। ਉਹ ਸੀ ਜੀ। ਹੂੰ।
ਤੇ ਇਹ ਜਿਹੜੀ ਹੁਣ ਜਦੋਂ ਪਾਕਿਸਤਾਨ ਵਰਗੇ ਮੁਲਕ ਦੇ ਵਿੱਚ ਜਿਹੜਾ ਮਤਲਬ ਧਰਮ ਭਾਸ਼ਾ ਦੇ ਆਧਾਰ ਤੇ ਸਾਰਾ ਕੁਝ ਹੋਇਆ ਹੋਵੇ, ਉੱਥੇ ਫਿਰ ਉਹ ਜਦੋਂ ਇਸ ਕਿਸਮ ਦਾ ਇੱਕ ਬੰਦਾ ਸਟਰਗਲ ਕਰਕੇ ਇਸ ਗੱਲ ਤੇ ਆਉਂਦਾ, ਹਾਲਾਂਕਿ ਵੈਸੇ ਛੋਟਾ ਕੋਰਸ ਹੈ, ਇੱਕ ਰਿਫਰੈਸ਼ਰ ਕੋਰਸ ਉਹਨੇ ਸ਼ੁਰੂ ਕਰਾਇਆ ਥੋੜ੍ਹਾ ਜਿਹਾ ਜਿਹੜਾ ਵੀਕਐਂਡ ਦੇ ਉੱਤੇ ਹੁੰਦਾ, ਤਾਂ ਉਹ ਇੱਕ ਅੱਛਾ, ਕਿਉਂਕਿ ਭਾਸ਼ਾਵਾਂ ਜਿਹੜੀਆਂ ਜਿਹੜੀਆਂ ਹੁਣ ਦੇਖੋ ਨਾ, ਅਸੀਂ ਸਪੋਜ਼ ਕਰੋ ਕਿ ਕੋਈ ਕੋਈ ਜਿਹੜੀ ਰਿਸਰਚ ਹੈ ਉਹ ਮਤਲਬ ਪਾਲੀ ਭਾਸ਼ਾ 'ਚ ਹੋਈ ਹੈ, ਕੋਈ ਜਿਹੜੀ ਰਿਸਰਚ ਆ ਉਹ ਫ੍ਰੈਂਚ 'ਚ ਹੋਈ ਹੈ।
ਜੀ। ਹੂੰ। ਜੀ। ਹੂੰ ਜੀ।
ਤਾਂ ਉਹ ਭਾਸ਼ਾਵਾਂ ਦਾ ਗਿਆਨ ਲੈ ਕੇ ਉਨ ਉਸ ਉਹਨਾਂ ਰਿਸਰਚ ਨੂੰ ਜਾਣਨਾ, ਕੁਦਰਤ ਨੂੰ ਜਾਣਨਾ ਜਿਹੜਾ ਉਹ ਜ਼ਰੂਰੀ ਹੈ। ਸੋ ਪਾਕਿਸਤਾਨ ਵਿੱਚ ਐਸੀ ਕੋਸ਼ਿਸ਼ ਹੋਈ ਹੈ, ਪਹਿਲ ਹੋਈ ਹੈ, ਇਹਦਾ welcome ਤਾਂ ਹੋਣਾ ਚਾਹੀਦਾ।
ਹੂੰ ਜੀ।
ਨਾਲ ਹੀ ਨਾਲ ਸਾਨੂੰ ਵੀ ਇੱਕ ਸਿੱਖ ਲੈਣੀ ਚਾਹੀਦੀ ਹੈ ਕਿ ਸਾਨੂੰ ਜਿਹੜੀਆਂ ਭਾਸ਼ਾਵਾਂ ਹੈਗੀਆਂ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ।
ਹੂੰ ਨਹੀਂ ਕਰਨੀ ਚਾਹੀਦੀ ਜੀ।
ਸਾਡੇ ਵੀ ਹੁਣ ਜਿਹੜਾ ਸਾਡਾ ਹੁਣ ਅਸੀਂ ਪੰਜਾਬ ਵਰਗਾ ਸਾਡਾ ਜਿਹੜਾ ਪੰਜਾਬ ਸਾਡਾ ਕਿੰਨਾ ਰਿਚ ਜਿਹੜਾ ਸਾਡੀ ਜਿਹੜੀ ਗੁਰਮੁਖੀ ਜਿਹਨੂੰ ਆਪਾਂ ਕਹਿੰਦੇ ਆ, ਪੰਜਾਬੀ ਕਹਿੰਦੇ ਆ, ਸਾਡਾ ਸਾਰਾ ਲਿਟਰੇਚਰ ਹੀ ਜਿਹੜਾ ਗੁਰੂ ਗੁਰੂ ਸਾਹਿਬ ਸਾਹਿਬਾਨ ਦੇ ਦੌਰ ਤੋਂ ਬਾਅਦ ਸਾਰਾ ਉਹਦੇ 'ਚ ਹੈ।
ਹੂੰ ਜੀ।
ਅੱਛਾ, ਉਸ ਤੋਂ ਪਹਿਲਾਂ ਸੰਸਕ੍ਰਿਤ 'ਚ ਵੀ ਹੈਗਾ ਸਾਡਾ, ਬ੍ਰਿਜ ਭਾਸ਼ਾ 'ਚ ਹੈਗਾ, ਹੋਰ ਕਈ ਮੈਥਲੀਆਂ 'ਚ ਵੀ ਹੈਗਾ ਸਾਰਾ।
ਬਿਲਕੁਲ ਬਿਲਕੁਲ ਜੀ। ਹੂੰ
ਤਾਂ ਉਹ ਮੈਨੂੰ ਲੱਗਦਾ ਕਿ ਭਾਸ਼ਾਵਾਂ ਦਾ ਗਿਆਨ ਲੈਣਾ ਜਿਹੜਾ ਇਹਨੂੰ ਸਗੋਂ ਉਤਸ਼ਾਹਿਤ ਕਰਨਾ ਚਾਹੀਦਾ ਕਿ ਹਰ ਆਦਮੀ ਦੋ ਚਾਰ ਭਾਸ਼ਾ ਜਾਣਦਾ ਹੋਵੇ।
ਬਿਲਕੁਲ।
ਇਹ ਚੀਜ਼ਾਂ ਦਾ ਇਹ ਇਹ ਕਲਚਰ ਜਾਪਾਨ 'ਚ ਹੈਗਾ, ਇਹ ਕਲਚਰ ਜਿਹੜਾ ਹੋਰ ਕਈ ਦੇਸ਼ਾਂ 'ਚ ਹੈਗਾ ਜਿੱਥੇ ਲੋਕ ਲੋਕ ਜ਼ਿਆਦਾ ਭਾਸ਼ਾ ਸਿੱਖਦੇ ਆ।
ਜਾਣਦਾ ਹੋਵੇ ਜੀ। ਹੂੰ
ਹੁਣ ਤਾਂ ਹੁਣ ਤਾਂ ਐਪਸ ਬਹੁਤ ਆ ਗਏ ਐਸੇ ਕਿ ਜਿਹਨਾਂ 'ਤੇ ਤੁਸੀਂ ਬਹਿ ਕੇ ਭਾਸ਼ਾ ਭਾਸ਼ਾਵਾਂ ਸਿੱਖ ਸਕਦੇ ਜੀ, ਟੈਕਨੀਕ ਨੇ ਕੀਤਾ।
ਬਿਲਕੁਲ ਜੀ। ਹੂੰ ਜੀ ਜੀ
ਸੋ ਇਹ ਅੱਛੀ ਗੱਲ ਆ, ਪਾਕਿਸਤਾਨ ਵਰਗੇ ਮੁਲਕ 'ਚ ਐਸਾ ਹੋਇਆ, ਇਹ ਹੋਰ ਵੀ ਸਿੱਖ ਲੈਣਗੇ ਲੋਕ।
ਜੀ, ਬਿਲਕੁਲ ਬਿਲਕੁਲ ਸਰ। ਹੁਣ ਗੱਲ ਕਰਦੇ ਹਾਂ ਰਾਸ਼ਟਰਪਤੀ ਡੋਨਾਲਡ ਟਰੰਪ ਦੀ, ਤਾਂ ਉਹਨਾਂ ਦੇ ਪ੍ਰਸ਼ਾਸਨ ਨੇ ਅਧਿਕਾਰਤ ਤੌਰ ਤੇ ਆਪਣਾ Trump gold card visa programme ਸ਼ੁਰੂ ਕਰ ਦਿੱਤਾ ਹੈ। ਇਸ ਪ੍ਰੋਗਰਾਮ ਤਹਿਤ ਗੈਰ ਅਮਰੀਕੀ ਨਾਗਰਿਕਾਂ ਨੂੰ ਇੱਕ ਭਾਰੀ ਕੀਮਤ ਦੀ ਅਦਾਇਗੀ ਕਰਕੇ ਅਮਰੀਕਾ ਵਿੱਚ ਰਹਿਣ ਦੀ ਖੁੱਲ੍ਹ ਮਿਲੇਗੀ। ਵੈਬਸਾਈਟ ਟਰੰਪ ਕਾਰਡ ਡਾਟ ਗਵਰਨਮੈਂਟ, ਜਿਸ ਵਿੱਚ ਹੁਣੇ ਅਪਲਾਈ ਕਰੋ ਬਟਨ ਹੈ, ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਨੂੰ ਤੇਜ਼ੀ ਨਾਲ ਪ੍ਰਕਿਰਿਆ ਲਈ ਹੋਮਲੈਂਡ ਸਿਕਿਉਰਿਟੀ ਵਿਭਾਗ ਨੂੰ ਪੰਦਰਾਂ ਹਜ਼ਾਰ ਡਾਲਰ ਦੀ ਫੀਸ ਦਾ ਭੁਗਤਾਨ ਕਰਨ ਦੀ ਆਗਿਆ ਦਿੰਦਾ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਵਿੱਚ ਸਰਕਾਰ ਜਿਹੜਾ ਗੋਲਡ ਕਾਰਡ ਆ ਨਾ, ਇਹ ਜੇ ਅਸੀਂ ਇਹਨੂੰ ਰੁਪਈਆਂ 'ਚ ਗਿਣੀਏ ਤੇ ਇੰਡੀਅਨ ਮਨੀ ਨੌ ਕਰੋੜ ਰੁਪਈਆ ਹੈ।
ਜੀ, ਹੂੰ ਹੂੰ
ਨੌ ਕਰੋੜ ਰੁਪਈਆ ਦੇ ਕੇ ਕੋਈ ਵੀ ਉੱਥੇ ਦੀ ਗੋਲਡ ਕਾਰਡ, ਮਤਲਬ ਉੱਥੇ ਦੀ ਸਿਟੀਜ਼ਨਸ਼ਿਪ ਅਮਰੀਕਾ ਦੀ ਲੈ ਸਕਦਾ ਇਹ ਉਸ ਦੌਰ ਦੇ ਵਿੱਚ ਵੈਸੇ ਜਨਰਲੀ ਆਪਾਂ ਨੂੰ ਇਹਨੂੰ ਇਦਾਂ ਲਈਏ ਨਾ ਕਿ ਜਿਹੜੇ ਮਿਸਟਰ ਟਰੰਪ ਨੇ, ਉੱਥੇ ਦੇ ਰਾਸ਼ਟਰਪਤੀ ਡੋਨਾਲਡ ਟਰੰਪ, ਉਹ ਆਪਣੀ ਹਰ ਗੱਲ ਨੂੰ ਇਹ ਸਮਝਦੇ ਆ ਕਿ ਮੈਂ ਹੁਣ ਟਰੰਪ ਕਾਰਡ ਖੇਲਿਆ, ਜਿਹੜਾ ਕਹਿੰਦੇ ਹੁੰਦੇ ਨਾ ਆਮ ਆਮ ਭਾਸ਼ਾ 'ਚ ਜਿੱਦਾਂ ਕਿ ਟਰੰਪ ਕਾਰਡ ਖੇਲਿਆ ਗਿਆ, ਤਾਂ ਉਹ ਤੁਰਪ ਦਾ ਪੱਤਾ ਜਿਹਨੂੰ ਕਹਿੰਦੇ ਆ, ਤਾਂ ਤੋਂ ਟਰੰਪ ਕਾਰਡ ਖੇਲਿਆ, ਹੁਣ ਹੁਣ ਬਈ ਲਓ ਮੇਰੇ ਦੜ ਥੱਲੇ ਸਾਰੇ ਜਿਹੜੇ ਜਿਨ੍ਹਾਂ ਨੂੰ ਮੈਂ ਘੇਰਨਾ ਸੀ ਆ ਗਏ ਆ।
ਜੀ। ਹੂੰ ਹੂੰ ਟਰੰਪ ਕਾਰਡ ਖੇਲਿਆ ਜੀ। ਹੂੰ ਜੀ ਬਿਲਕੁਲ। ਹੂੰ ਜੀ।
ਹੁਣ ਉਹਨਾਂ ਨੇ ਇੱਕ ਪਾਸੇ ਤੋਂ ਐਚ ਵਨ ਬੀ ਵੀਜ਼ਾ ਜਿਹੜਾ ਵੀਜ਼ਾ ਉਹਨੂੰ ਰੋਕ ਲੈਣ ਦੇ ਸੌ ਰਸਤੇ ਕੱਢਦੇ ਪਏ, ਪਿੱਛੇ ਉਹਨਾਂ ਨੇ ਸਾਰੀਆਂ ਇੰਟਰਵਿਊ ਰੱਦ ਕਰਤੀਆਂ, ਉਹਨਾਂ ਨੇ ਕਿਹਾ ਜੀ ਸੋਸ਼ਲ ਮੀਡੀਆ ਅਕਾਊਂਟ ਓਪਨ ਕਰੋ।
ਜੀ। ਹੂੰ
ਇਹ ਉਹਨਾਂ ਦਾ ਪ੍ਰੋਵੋਕੇਟਿਵ, ਐਸਾ ਨਹੀਂ ਕਿਸੇ ਵੀ ਸਟੇਟ ਦਾ ਜਾਂ ਕਿਸੇ ਵੀ ਮੁਲਕ ਦੀ ਸਰਕਾਰ ਦਾ, ਇਹ ਉਹਨਾਂ ਦਾ ਆਪਣਾ ਪ੍ਰੋਵੋਕੇਟਿਵ ਹੈ।
ਜੀ।
ਸਾਡੇ ਵੀ ਹੁਣ ਚੈੱਕ ਹੋ ਰਿਹਾ, ਐਸ ਆਈ ਆਰ ਆ ਗਈ ਹੈ, ਦੇਖਾਂਗੇ ਬਾਹਰਲੇ ਬੰਦੇ ਕਿਹੜੇ, ਦੂਜੇ ਕਿਹੜੇ ਆ, ਉਹਨਾਂ ਦਾ ਸੋਚ ਕੀ ਹੈ, ਕਿਹਨੂੰ ਆਉਣ ਦੇਣਾ ਕਿਹਨੂੰ ਨਹੀਂ ਆਉਣ ਦੇਣਾ।
ਬਿਲਕੁਲ। ਹੂੰ ਜੀ।
ਸੋ ਇਹ ਉਹਨਾਂ ਦਾ ਆਪਣਾ ਅਧਿਕਾਰ ਖੇਤਰ ਚ ਆਉਂਦਾ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਹੁਣ ਨਾਲ ਹੀ ਦੇਖੋ, ਇਹ ਜਦੋਂ ਉਹਨਾਂ ਨੇ ਗੋਲਡ ਕਾਰਡ ਉਹਨਾਂ ਨੇ ਵੈਸੇ ਅਨਾਉਂਸਮੈਂਟ ਤਾਂ ਬਹੁਤ ਪਹਿਲਾਂ, ਹੁਣ ਇੰਪਲੀਮੈਂਟ ਹੋ ਗਿਆ, ਉਦੋਂ ਉਹਨਾਂ ਨੇ ਹੁਣ ਉਹਨਾਂ ਨੇ ਨਾਲ ਹੀ ਕਿਹਾ ਕਿ ਵੀ ਮੈਨੂੰ ਨਾ ਇਸ ਗੱਲ ਦੇ ਉੱਤੇ ਬੜੀ ਨਮੋਸ਼ੀ ਹੈ, ਬੜੀ ਹੈਰਾਨੀ ਹੈ ਕਿ ਜਿਹੜੇ ਸਟੂਡੈਂਟ ਇੱਥੇ ਪੜ੍ਹਨ ਆਉਂਦੇ ਆ ਦੂਜੇ ਦੇਸ਼ਾਂ 'ਚ, ਉਹ ਟੈਲੈਂਟ ਵਾਪਸ ਕਿਉਂ ਚਲੇ ਜਾਂਦਾ।
ਬਿਲਕੁਲ ਜੀ। ਹੂੰ
ਇੱਕ ਪਾਸੇ ਤਾਂ ਐਚ ਵਨ ਵੀਜ਼ਾ, ਉਹਨੂੰ ਉਹਨੂੰ ਉਹਨਾਂ ਨੇ ਜੋੜਿਆ ਇਸ ਗੱਲ ਨਾਲ ਕਿ ਜਿਹੜੀਆਂ ਕੰਪਨੀਆਂ ਮੇਰੇ ਮੁਲਕ ਦੀਆਂ ਹੈਗੀਆਂ, ਕਿਉਂਕਿ ਹੁਣ ਕੰਪਨੀਆਂ ਉੱਥੋਂ ਭੱਜ ਰਹੀਆਂ, ਜਦੋਂ ਜਦੋਂ ਹੋਇਆ ਤਾਂ ਜਿੱਦਾਂ ਇੱਥੇ ਮਾਈਕਰੋਸਾਫਟ ਆ ਗਈ ਇੰਡੀਆ 'ਚ ਕਿ ਅਸੀਂ ਉੱਥੇ ਜਾ ਕੇ ਲਾ ਲਾਂਗੇ ਜੀ, ਐਕਸਪਰਟ ਉੱਥੇ ਦੇ ਹੈਗੇ ਆ।
ਜੀ, ਹੂੰ ਬਿਲਕੁਲ ਜੀ, ਹੂੰ
ਤਾਂ ਤੁਹਾਡੀ ਗੂਗਲ ਆ ਗਈ, ਦੂਜੇ ਬਹੁਤ ਵੱਡੇ ਪੈਮਾਨੇ ਤੇ ਆ ਗਿਆ।
ਜੀ
ਉਹ ਉਹ ਟਰੰਪ ਮੰਨਣਾ ਨਹੀਂ ਚਾਹੁੰਦੇ, ਪਰ ਕਿਤੇ ਨਾ ਕਿਤੇ ਦਿਖਦਾ। ਤਾਂ ਉਹਨਾਂ ਨੇ ਨਾਲ ਹੀ ਨਾਲ ਆਪਣੇ ਦੇਸ਼ ਦੀਆਂ ਕੰਪਨੀਆਂ ਨੂੰ ਨਸੀਹਤ ਦਿੱਤੀ ਹੈ ਵੀ ਤੁਸੀਂ ਕਿਉਂ ਨਹੀਂ ਇਹ ਜਿਹੜਾ ਕਾਰਡ ਹੈ ਇਹ ਆਪਣੇ ਉਹਨਾਂ ਲੋਕਾਂ ਲਈ ਖਰੀਦਦੇ ਕਿ ਉਹਨਾਂ ਨੂੰ ਵਾਪਸ ਨਾ ਜਾਣਾ ਪਵੇ।
ਜੀ ਜੀ ਹੂੰ ਬਿਲਕੁਲ।
ਸੋ ਟਰੰਪ ਦੀ ਇਹ ਜਿਹੜੀ ਗੱਲ ਹੈ, ਮੈਨੂੰ ਲੱਗਦਾ ਕਿ ਹੁਣ ਟਰੰਪ ਨੇ ਜਦੋਂ ਇਹ ਵੱਡਾ ਸਟੈਂਡ ਤਾਂ ਲੈ ਲਿਆ, ਹੁਣ ਉਹ ਚਾਹੁੰਦਾ ਕਿ ਜਿਹੜਾ ਗੋਲਡ ਕਾਰਡ ਦਾ ਰੁਪਈਆ ਹੈ ਉਹ ਮੈਂ ਆਪਣੇ ਮੁਲਕ ਦੀਆਂ ਜਿਹੜੀਆਂ ਜਿਹੜੀਆਂ ਇੱਥੇ ਬੈਠੀਆਂ ਕੰਪਨੀਆਂ ਉਹ ਖਰਚਣ ਉਹਦੇ ਪੈਸੇ ਜਿਹੜੇ ਐਚ ਵਨ ਬੀ ਵੀਜ਼ੇ ਤੇ ਉਹ ਬੱਚੇ, ਕਿਉਂਕਿ ਹੁਣ ਨੌ ਕਰੋੜ ਕਿਸੇ ਨੇ ਉਹਨੇ ਤਾਂ ਉਹਨਾਂ ਖਰਚ ਨਹੀਂ ਸਕਣਾ ਕਿਸੇ ਆਮ ਸਧਾਰਨ ਸਟੂਡੈਂਟ ਨੇ ਜਾਂ ਦੂਜੇ ਨੇ।
ਹੂੰ ਜੀ ਨਹੀਂ ਕਰ ਸਕਦੇ, ਬਿਲਕੁਲ ਬਿਲਕੁਲ ਜੀ।
ਤਾਂ ਉਹਦੇ ਉੱਤੇ ਉਹਨੇ ਹੁਣੇ ਨਾਲ ਇਹ ਇਹ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੀਆਂ ਇੱਥੇ ਦੀਆਂ ਜਿਹੜੀਆਂ ਕੰਪਨੀਆਂ, ਮੈਨੂੰ ਹੈਰਾਨੀ ਹੈ ਕਿ ਉਹ ਕਿਉਂ ਨਹੀਂ ਇਹਨੂੰ ਖਰੀਦ ਕੇ ਲੋਕਾਂ ਨੂੰ ਰੋਕਦੀ।
ਹੂੰ ਬਿਲਕੁਲ।
ਤਾਂ ਇਹਦਾ ਮਤਲਬ ਹੈ ਕਿ ਜਿਨ੍ਹਾਂ ਨੇ ਹੁਣ ਇੱਥੇ ਆਉਣਾ, ਸਾਡੇ ਆਉਣਾ, ਕਿਤੇ ਹੋਰ ਮੁਲਕ 'ਚ ਜਾਣਾ, ਜਾਂ ਫਿਰ ਉਹਨਾਂ ਨੇ ਉੱਥੇ ਆਪਣੇ ਐਕਸਪਰਟਸ ਨੂੰ ਰੋਕਣ ਲਈ, ਰੱਖਣ ਲਈ ਉਹ ਨੌ ਕਰੋੜ ਖਰਚਣਾ, ਇਹ ਉਹਨਾਂ ਉਹਨਾਂ ਕੰਪਨੀਆਂ ਦਾ ਤੇ ਅਮਰੀਕਾ ਦਾ ਆਪਸ ਤਾਲਮੇਲ ਹੈ।
ਜੀ ਹੂੰ ਜੀ ਬਿਲਕੁਲ ਬਿਲਕੁਲ ਸਰ। ਇਸੇ ਤਰ੍ਹਾਂ ਅਗਲੀ ਖਬਰ ਹੈ, ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਨਜ਼ਰ ਹੁਣ ਭਾਰਤ ਦੇ ਬਾਸਮਤੀ ਚਾਵਲ ਤੇ ਹੈ। ਉਹ ਅਮਰੀਕਾ ਵਿੱਚ ਆਯਾਤ ਹੋਣ ਵਾਲੇ ਭਾਰਤੀ ਚਾਵਲ ਤੇ ਨਵੇਂ ਸਿਰੇ ਤੋਂ ਪਾਬੰਦੀਆਂ ਲਗਾਉਣ ਦੀ ਤਿਆਰੀ ਕਰ ਰਹੇ ਹਨ। ਦੱਸ ਦਈਏ ਕਿ ਟਰੰਪ ਪ੍ਰਸ਼ਾਸਨ ਪਹਿਲਾਂ ਹੀ ਭਾਰਤ ਤੇ ਪੰਜਾਹ ਫੀਸਦੀ ਦਾ ਭਾਰੀ ਜਿਹੜਾ ਟੈਰਿਫ ਲਗਾ ਚੁੱਕੇ ਹਨ, ਜੋ ਦੁਨੀਆ ਭਰ ਵਿੱਚ ਸਭ ਤੋਂ ਵੱਧ ਦੱਸੇ ਜਾ ਰਿਹਾ। ਕੀ ਕਹਿਣਾ ਚਾਹੋਗੇ ਸਰ?
ਇਹ ਉਸੇ ਕੰਟੀਨਿਊਟੀ ਜਿਹੜੀ ਅਸੀਂ ਗੱਲ ਕੀਤੀ ਨਾ ਹੁਣ ਕਿ ਟਰੰਪ ਬਾਰ-ਬਾਰ ਕੋਸ਼ਿਸ਼ ਕਰਦੇ ਆ, ਤਾਂ ਇਹਦੇ ਉੱਤੇ ਵੈਸੇ ਜਿਹੜੀ ਹੁਣ ਤੱਕ ਇਸ ਟਰੰਪ ਦੇ ਇਸ ਬਿਆਨ ਤੋਂ ਬਾਅਦ ਜਿਹੜੀ ਐਕਸਪਰਟਸ ਦੀ, ਜਿਹੜੇ ਅੰਕੜਾ ਵਿਸ਼ੇਸ਼ੱਗਿਆਂ ਦੀ ਖਬਰ ਆਈ ਹੈ, ਉਹ ਦੱਸਦੀ ਹੈ ਵੀ ਸਾਨੂੰ ਇਹਦੀ ਬਹੁਤੀ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਅਸੀਂ ਅਮਰੀਕਾ ਤੋਂ ਇਲਾਵਾ ਇੱਕ ਸੌ ਸਤਾਈ ਮੁਲਕਾਂ ਨੂੰ ਭਾਰਤ ਦਾ ਚੌਲ ਜਾਂਦਾ ਹੈ, ਜਿੱਥੇ ਉਹ ਬੈਸਟ ਕੁਆਲਿਟੀ ਦਾ ਆਲਰੇਡੀ ਹੈਗਾ।
ਕੋਸ਼ਿਸ਼ ਕਰਦੇ ਨੇ ਜੀ। ਜੀ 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 ਲੋੜ ਨਹੀਂ ਹੈਗੀ ਜੀ। ਹੂੰ ਜੀ ਬਿਲਕੁਲ। ਹੂੰ
ਤੇ ਬਾਸਮਤੀ ਦੀ ਸਾਡੇ ਕੋਲ ਜਿੰਨੀ ਖਪਤ ਹੈ, ਉਹ ਅਸੀਂ ਜਿੰਨੇ ਮੁਲਕਾਂ ਨੂੰ ਭੇਜਦੇ ਹਾਂ, ਉਹ ਸਾਡੇ ਕੋਲ ਉਹ ਸਾਡੇ ਕੋਲ ਤਾਂ ਪੂਰੀ ਨਹੀਂ ਹੁੰਦੀ।
ਹੂੰ ਜੀ ਹੂੰ
ਤਾਂ ਸਾਨੂੰ ਬਹੁਤੀ, ਕਿਉਂਕਿ ਜਿਹੜਾ ਫਿਰ ਉਹ ਜਿਹੜਾ ਜਿਹੜਾ ਉਸ ਤੋਂ ਬਾਅਦ ਸੇਲਾ ਚਾਵਲ ਚੌਲ ਕਹਿੰਦੇ ਜਿਹਨੂੰ, ਉਹਦੀ ਵੀ ਸਾਡੀ ਇੰਨੀ ਸਾਡੇ ਕੋਲ, ਜਿੱਦਾਂ ਹੁਣ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੇਖੋ ਕਿ ਹੁਣ ਹੁਣ ਜਾ ਰਹੇ ਆ, ਉਹ ਦੱਖਣ ਅਫਰੀਕਾ ਦੇ ਦੋ ਤਿੰਨ ਹੋਰ ਮੁਲਕਾਂ 'ਚ ਜਾ ਰਹੇ ਆ ਅੱਜ ਕੱਲ੍ਹ ਦੇ ਵਿੱਚ।
ਜੀ ਬਿਲਕੁਲ ਬਿਲਕੁਲ ਸਰ।
ਤਾਂ ਸਾਡੇ ਕੋਲ ਤਾਂ ਇੰਨੀ ਵੱਡੀ ਮਾਰਕੀਟ ਸਾਡੇ ਲੋਕਾਂ ਨੇ ਡਿਵੈਲਪ ਕਰ ਲਈ ਹੈ, ਤਾਂ ਉਹ ਪਤਾ ਨਹੀਂ ਡੋਨਾਲਡ ਟਰੰਪ ਨੂੰ ਇਹ ਲੱਗਦਾ ਕਿ ਸ਼ਾਇਦ ਇੰਡੀਆ ਮੇਰੇ 'ਤੇ ਨਿਰਭਰ ਹੈ ਸਾਰਾ।
ਹੂੰ ਹਾਂ ਬਿਲਕੁਲ ਜੀ।
ਤਾਂ ਉਹ ਇਸ ਕਰਕੇ ਮੈਨੂੰ ਲੱਗਦਾ ਵੀ ਜਿਹੜੇ ਸਾਡੇ ਐਕਸਪਰਟਸ ਨੇ, ਸਾਡੇ ਜਿਹੜੇ ਅੰਕੜਾ ਵਿਸ਼ੇਸ਼ੱਗ ਨੇ, ਉਹਨਾਂ ਨੇ ਜਿਹੜੇ ਸਾਨੂੰ ਹੁਣ ਸਟੈਟਿਕਸ ਦਿੱਤੇ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਦੀ ਬਹੁਤੀ ਚਿੰਤਾ ਕਰਨ ਵਾਲੀ ਲੋੜ ਨਹੀਂ।
ਜੀ ਜੀ ਹੂੰ
ਸੋ ਟਰੰਪ ਤਾਂ ਮੈਂ ਤੁਹਾਨੂੰ ਦੱਸਿਆ ਵੀ ਬਾਰ-ਬਾਰ ਟਰੰਪ ਕਾਰਡ ਖੇਡਦੀ ਜਾਂਦੇ ਆ, ਪਰ ਉਹ ਅੱਗਿਓਂ ਫਿਰ ਹਿੰਦੁਸਤਾਨ ਵਾਲੇ ਵੀ ਜਿਹੜੇ, ਭਾਰਤ ਵੀ ਸਟਰੋਂਗ ਇਸ ਵੇਲੇ ਇਕੋਨਮੀ ਹੈ, ਦੁਨੀਆ ਦੇ ਵੱਡੇ ਦੇਸ਼ਾਂ 'ਚ ਆਉਂਦਾ।
ਕਾਰਡ ਹੀ ਖੇਲਦੇ ਨੇ ਜੀ। ਬਿਲਕੁਲ ਜੀ।
ਤੇ ਇੱਕ ਪਾਸੇ ਤਾਂ ਉਹ ਇਸ ਕਿਸਮ ਦੀਆਂ ਕੋਸ਼ਿਸ਼ਾਂ ਕਰ ਰਹੇ, ਦੂਜੇ ਪਾਸੇ ਉਹ ਇੱਕ ਇੱਕ ਕੋਰ ਗਰੁੱਪ ਬਣਾ ਰਹੇ ਆ ਪੰਜ ਮੁਲਕਾਂ ਦਾ ਵੱਡਿਆਂ ਦਾ, ਜਿਹਦੇ ਵਿੱਚ ਭਾਰਤ ਨੂੰ ਉਹਨਾਂ ਨੇ ਰੱਖਿਆ, ਚੀਨ, ਭਾਰਤ ਤੇ ਸਾਰੇ ਲੋਕ ਉਹਦੇ 'ਚ ਹੈਗੇ ਆ।
ਹੂੰ ਜੀ ਜੀ ਬਿਲਕੁਲ।
ਸੋ ਇਹ ਜਿਹੜੀ ਜਿਹੜੀ ਇਹ ਬੇਸਿਕਲੀ ਡਿਪਲੋਮੈਟਿਕ ਜਿਹੜੀ ਵਾਰ ਜਿਹਨੂੰ ਕਹਿ ਲਓ, ਉਹ ਡਿਪਲੋਮੈਟਿਕ ਟੈਕਟਿਕਸ ਕਹਿ ਲਓ, ਡਿਪਲੋਮੈਟਿਕ ਗਿਮਿਕਸ ਕਹਿ ਲਓ, ਉਹ ਬਾਰ-ਬਾਰ ਚੱਲ ਰਹੇ ਆ।
ਹੂੰ ਜੀ ਹੂੰ
ਔਰ ਜਿਹੜਾ ਡਿਪਲੋਮੈਟਿਕ ਗਿਮਿਕਸ ਜਿਹੜੇ ਖੇਡਦੇ ਨੇ ਟਰੰਪ ਜੀ, ਉਹ ਸਾਡੇ ਭਾਰਤ ਵਾਲੇ ਜਿਹੜੇ ਬੜੀ ਸ਼ਾਲੀਨਤਾ ਦੇ ਨਾਲ ਜਿਹੜਾ ਉਹਦੀ ਬਾਅਦ ਬਾਅਦ ਚ ਪਤਾ ਲੱਗਦਾ ਕਿ ਉਹਨਾਂ ਦੇ ਮੁਲਕ ਦੀਆਂ ਕੰਪਨੀਆਂ ਉੱਠ ਕੇ ਇੱਥੇ ਆ ਗਈਆਂ।
ਹੂੰ ਜੀ ਇੱਥੇ ਆ ਗਈਆਂ ਨੇ ਜੀ।
ਤੇ ਸੋ ਇਸ ਕਿਸਮ ਦਾ ਹੈ ਵੀ ਇਹ ਟਰੰਪ ਉਹਨਾਂ ਦੇ ਪ੍ਰਯਾਸ ਉਹਨਾਂ ਦੇ ਵੀ ਜਾਰੀ ਰਹਿਣੇ ਆ, ਤੇ ਸਾਡੇ ਲੋਕਾਂ ਨੇ ਅਗਲੇ ਦਿਨ ਹੀ ਦੱਸਤਾ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸੋ ਇੱਥੇ ਬਹੁਤੀ ਚਿੰਤਾ ਦੀ ਲੋੜ ਨਹੀਂ ਹੈ।
ਜੀ ਜੀ ਬਿਲਕੁਲ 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 ਸਰ ਬਿਲਕੁਲ।
ਇਸੇ ਤਰ੍ਹਾਂ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਫਿਰ ਗੱਲ ਕਰਦੇ ਹਾਂ। ਉਹਨਾਂ ਨੇ ਪਾਕਿਸਤਾਨ ਅਤੇ ਉੱਥੇ ਦੇ ਫੌਜ ਮੁਖੀ ਆਸਿਮ ਮੁਨੀਰ ਤੇ ਖਾਸੇ ਮਿਹਰਬਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਹਨ। ਜੋ ਪਾਕਿਸਤਾਨ ਆਤੰਕਵਾਦ ਦੀ ਫਸਲ ਬੀਜਦਾ ਤੇ ਕੱਟਦਾ ਆ ਰਿਹਾ ਹੈ, ਉਸ ਨੂੰ ਹੁਣ ਅਮਰੀਕਾ ਆਪਣੇ ਐਫ ਸੋਲਾਂ ਲੜਾਕੂ ਜਹਾਜ਼ਾਂ ਨਾਲ ਸੰਬੰਧਿਤ ਗੁਪਤ ਅਤੇ ਆਧੁਨਿਕ ਟੈਕਨੋਲੋਜੀ ਵੇਚਣ ਲਈ ਤਿਆਰ ਹੋ ਗਿਆ ਹੈ। ਅਮਰੀਕੀ ਰੱਖਿਆ ਸੁਰੱਖਿਆ ਸਹਿਯੋਗ ਏਜੰਸੀ ਨੇ ਅੱਠ ਦਸੰਬਰ ਨੂੰ ਅਮਰੀਕੀ ਕਾਂਗਰਸ ਨੂੰ ਇੱਕ ਪੱਤਰ ਭੇਜਿਆ ਸੀ। ਇਸ ਮੁਤਾਬਕ ਅਮਰੀਕਾ ਨੇ ਪਾਕਿਸਤਾਨ ਦੇ ਐਫ ਸੋਲਾਂ ਲੜਾਕੂ ਵਿਮਾਨਾਂ ਲਈ ਐਡਵਾਂਸ ਟੈਕਨੋਲੋਜੀ ਅਤੇ ਉਸ ਦੀ ਸਹਾਇਤਾ ਦੀ ਵਿਕਰੀ ਨੂੰ ਜਿਹੜਾ ਮਨਜ਼ੂਰੀ ਦੇ ਦਿੱਤੀ ਹੈ। ਇਸ ਮੁੱਦੇ ਦੇ ਬਦਲੇ ਅਮਰੀਕਾ ਨੂੰ ਪਾਕਿਸਤਾਨ ਤੋਂ ਛੇ ਸੌ ਛਿਆਸੀ ਮਿਲੀਅਨ ਜਿਹੜੇ ਨੇ ਡਾਲਰ ਮਿਲਣਗੇ, ਜੋ ਭਾਰਤੀ ਕਰੰਸੀ ਵਿੱਚ ਛੇ ਹਜ਼ਾਰ ਕਰੋੜ ਰੁਪਏ ਤੋਂ ਵੀ ਵੱਧ ਬਣਦੇ ਹਨ। ਕੀ ਕਹਿਣਾ ਚਾਹੋਗੇ?
ਸਾਰੇ ਕਿ ਪਾਕਿਸਤਾਨ ਹੁਣ ਰੀਸੈਂਟਲੀ ਜਿਹੜਾ ਨਾ ਇੰਟਰਨੈਸ਼ਨਲ ਜਿਹੜਾ ਮਿਊਚੁਅਲ ਜਿਹੜੀ ਮੁਦਰਾ ਫੰਡ ਹੁੰਦਾ ਹੈ, ਉਹਨੇ ਵੀ ਮਤਲਬ ਪੈਸਾ ਬਹੁਤ ਦਿੱਤਾ ਹੈ।
ਜੀ ਜੀ ਹੂੰ
ਉਹ ਚਿੰ ਸਾਡੀ ਚਿੰਤਾ ਨਾਲ ਹੀ ਵੱਧ ਜਾਂਦੀ ਕਿ ਪਾਕਿਸਤਾਨ ਨੂੰ ਹੈ, ਉਹ ਦੇਸ਼ਾਂ ਨੂੰ ਮਿਲਦਾ ਅੱਗੇ ਵੀ ਡਿਵੈਲਪਮੈਂਟ ਲਈ ਮਿਲਦਾ, ਪਰ ਪਾਕਿਸਤਾਨ ਦੀ ਮੁਸ਼ਕਲ ਇਹ ਹੈ ਕਿ ਉਹ ਜ਼ਿਆਦਾ ਪੈਸਾ ਜਿਹੜਾ ਉਹ ਜਾਂ ਤਾਂ ਖਾ ਪੀ ਜਾਂਦੇ ਉੱਥੇ ਦੇ ਪੋਲੀਟੀਸ਼ੀਅਨ, ਜਾਂ ਫਿਰ ਉਹ ਕਹਿੰਦੇ ਜੀ ਅਸੀਂ ਹਥਿਆਰ ਲੈ ਲਿਆ, ਉਹ ਲੈ ਲਿਆ, ਇਸ ਕਿਸਮ ਦਾ ਹੁੰਦਾ।
ਜੀ ਹੂੰ ਬਿਲਕੁਲ ਜੀ ਜੀ
ਤੇ ਜਿਹੜੀ ਅਮਰੀਕਾ ਦੀ ਗੱਲ ਆ ਕਿ ਉਹ ਸਾਨੂੰ ਬਲ ਹਾਈ ਟੈਕ ਐਫ ਸੋਲਾਂ, ਐਫ ਸੋਲਾਂ ਪਹਿਲਾਂ ਸਾਡੇ ਕੋਲ ਵੀ ਮਤਲਬ ਸੀ, ਇੱਥੇ ਹੁੰਦੇ ਸਾਡੇ ਕੋਲ ਵੀ ਸੀ ਤਾਂ ਉਹਨਾਂ ਕੋਲ ਵੀ ਸੀ, ਪਰ ਐਫ ਸੋਲਾਂ ਜਿਹੜਾ ਹੈਗਾ ਉਹ ਉਹਦੇ 'ਚ ਹੁਣ ਹਾਈ ਟੈਕ ਆਇਆ, ਉਹ ਸਾਡੇ ਜਿਹੜੇ ਹੁਣ ਜਿਹੜਾ ਜੋ ਸਾਨੂੰ ਰਸ਼ੀਆ ਤੋਂ ਮਿਲਿਆ ਉਹਨੂੰ ਚੈਲੰਜ ਕਰ ਸਕਦਾ ਹੈਗਾ, ਜੋ ਜੋ ਐਕਸਪਰਟ ਦੱਸਦੇ ਹੈਗੇ, ਜੋ ਅਸੀਂ ਪੜ੍ਹਿਆ ਲਿਖਿਆ ਜੋ ਸਾਨੂੰ।
ਜੀ। ਹੂੰ ਜੀ ਹੂੰ ਬਿਲਕੁਲ ਜੀ।
ਸੋ ਇਹ ਐਕਚੁਅਲੀ ਨਾ ਇੱਕ ਸਮੇਂ ਸੀ ਕਿ ਜਦੋਂ ਸਿਰਫ ਅਮਰੀਕਾ ਤੇ ਸੋਵੀਅਤ ਰੂਸ ਦੋ ਸੁਪਰ ਪਾਵਰਸ ਹੁੰਦੀਆਂ ਸੀ।
ਹੂੰ
ਜਦੋਂ ਸੋਵੀਅਤ ਰੂਸ ਟੁੱਟਿਆ, ਉਹਦੇ ਤੋਂ ਬਾਅਦ ਚਾਈਨਾ ਬਹੁਤ ਵੱਡੇ ਲੈਵਲ ਤੇ ਆ ਕੇ ਖੜਾ ਹੋ ਗਿਆ, ਭਾਰਤ ਵੀ ਬੜੀ ਤੇਜ਼ੀ ਦੇ ਨਾਲ ਲੱਗਿਆ, ਹੋਰ ਮੁਲਕ ਖੜੇ ਹੋ ਗਏ।
ਬਿਲਕੁਲ ਜੀ।
ਹੁਣ ਅੱਜ ਦੀ ਡੇਟ ਦੇ ਵਿੱਚ ਮੈਨੂੰ ਲੱਗਦਾ ਕਿ ਇਹ ਸਾਰਾ ਕੁਝ ਜਿਹੜਾ ਇਹਨੂੰ ਇਹਨੂੰ ਸਟ੍ਰੈਟਜੀਕਲ ਡਿਪਲੋਮੇਸੀ ਕਹਿੰਦੇ ਆ, ਕਿ ਜਿਹੜਾ ਅਮਰੀਕਾ ਨਾ ਆਪਣੀ ਸੁਪਰ ਪਾਵਰ ਵਾਲੀ ਉਸ ਉਹਨੂੰ ਬਚਾਉਣ ਲਈ ਕੁਝ ਇੱਦਾਂ ਦੀਆਂ ਕੋਸ਼ਿਸ਼ਾਂ ਕਰਦਾ ਹੈ, ਜਿੱਦਾਂ ਉਹਦਾ ਹੁਣ ਜਿੱਦਾਂ ਹੁਣ ਸਾਡੇ ਅਸੀਂ ਰੂਬਲ ਤੇ ਉਹਦੇ 'ਚ ਟ੍ਰੇਡ ਕਰਨਾ ਸ਼ੁਰੂ ਕਰਤਾ ਰਸ਼ੀਆ ਦੇ ਨਾਲ, ਤਾਂ ਉਹਦੀ ਜਿਹੜੀ ਜਿਹੜੀ ਉਹਦੀ ਮੂਲ ਤਾਕਤ ਹੈ ਜਿਹਦੇ ਸਿਰ ਤੇ ਦੁਨੀਆ ਟ੍ਰੇਡ ਕਰਦੀ ਹੈ, ਡਾਲਰ ਖਤਰੇ 'ਚ ਪੈ ਰਿਹਾ।
ਹੂੰ ਜੀ ਹੂੰ ਹੂੰ ਜੀ।
ਤਾਂ ਇਸੇ ਤਰ੍ਹਾਂ ਉਹਦੀ ਇਹ ਵੀ ਮੁਸ਼ਕਿਲ ਹੈ, ਕਿਉਂਕਿ ਜਦੋਂ ਯੂਕਰੇਨ ਤੇ ਰਸ਼ੀਆ ਵਾਰ ਲੱਗੀ, ਉਹ ਪਹਿਲਾਂ ਤਾਂ ਉਹ ਨਾਟੋ ਦੇ ਨਾਲ ਮਿਲ ਕੇ ਥੋੜ੍ਹਾ ਜਿਹਾ ਅਮਰੀਕਾ ਚੱਲਦਾ ਰਿਹਾ, ਯੂਕਰੇਨ ਦੀ ਪਿੱਠ ਥੱਪ ਥੱਪ ਥਪਾਉਂਦਾ ਰਿਹਾ।
ਹੂੰ
ਮੁੜ ਕੇ ਜਦੋਂ ਇਹਨਾਂ ਨੇ ਕਿਹਾ ਕਿ ਹੁਣ ਜਿਹਦਾ ਨੋਬਲ ਲੈਣ ਦੀ ਇੱਛਾ ਜਾਗੀ ਤਾਂ ਚਲੋ ਮੈਂ ਮੈਂ ਮੈਡੀਟੇਸ਼ਨ ਕਰਨ ਚੱਲਦਾ, ਨਾ ਲੜੋ, ਪਰ ਸਾਰੇ ਦਾ ਸਾਰਾ ਜਿਹੜਾ ਯੂਰਪ ਹੈ ਉਹ ਯੂਕਰੇਨ ਨਾਲ ਖੜਾ ਹੋ ਗਿਆ।
ਜੀ ਬਿਲਕੁਲ ਬਿਲਕੁਲ
ਤਾਂ ਯੂਕਰੇਨ ਨੂੰ ਮਾਲ ਯੂਰਪ ਨੇ ਵੀ, ਯੂਰਪ ਦੇ ਦੇਸ਼ਾਂ ਨੇ ਵੀ ਵੇਚਿਆ, ਜਿਹਨੂੰ ਜਿਹਨੂੰ ਯੂਰੋਪੀਅਨ ਯੂਨੀਅਨ ਕਹਿੰਦੇ ਆ ਹੁਣ, ਜਿਹਦੇ 'ਚ ਲੰਡਨ ਨਹੀਂ ਹੈਗਾ, ਸਿਰਫ ਇੰਗਲੈਂਡ ਨਹੀਂ ਹੈਗਾ।
ਹੂੰ ਜੀ ਜੀ
ਤਾਂ ਉਹ ਮੈਨੂੰ ਲੱਗਦਾ ਕਿ ਇਹ ਇੱਕ ਸਟ੍ਰੈਟਜੀਕਲ ਮੂਵ ਹੁੰਦੀ ਹੈ ਉਹਦੀ, ਇਹ ਉਹਨਾਂ ਦੇ ਆਪਣੇ ਅਧਿਕਾਰ ਖੇਤਰ ਦੀ ਗੱਲ ਆ। ਫਿਰ ਤਾਂ ਪਾਕਿਸਤਾਨ ਵੈਸੇ ਤਾਂ ਜਿੰਨਾ ਕੁਝ ਹੁਣ ਐਤਕੀ, ਕਿਉਂਕਿ ਇਹ ਮੈਨੂੰ ਫੌਰੀ ਬਾਰ ਉਦੋਂ ਹੋਇਆ ਜਦੋਂ ਪੁਤਿਨ ਹੁਣੇ ਰੀਸੈਂਟਲੀ ਸਾਡੇ ਮੁਲਕ 'ਚ ਹੋ ਕੇ ਗਏ ਆ, ਹਾਲਾਂਕਿ ਸਾਡੀ ਕੋਈ ਵੱਡੀ ਡੀਲ ਨਹੀਂ ਹੋਈ, ਪਰ ਉਹਦੇ ਵਿੱਚ ਕੁਝ ਐਸੀਆਂ ਗੱਲਾਂ ਹੈਗੀਆਂ ਜਿਹੜੀਆਂ ਇਸ ਗੱਲ ਨੂੰ ਦੱਸਦੀਆਂ ਕਿ ਜਿਹੜਾ ਭਾਰਤ ਦੀ ਜਿਹੜੀ ਸੁਰੱਖਿਆ ਜਿਹੜੀ ਮਤਲਬ ਹੈਗੀ ਹੈ ਜਿਹੜੀ ਉਹਨੂੰ ਕਹਿੰਦੇ ਡਿਫੈਂਸ, ਉਸ ਡਿਫੈਂਸ ਵਾਰ ਜਿਹੜੀ ਹੈਗੀ ਆ, ਉਹਦੇ ਵਿੱਚ ਤਾਕਤ ਉਹਦੀ ਵਧੀ ਹੈ।
ਜੀ ਹੋ ਕੇ ਗਏ ਨੇ ਜੀ, ਨਹੀਂ ਹੋਈ ਹੈ ਜੀ। ਜੀ ਜੀ ਵਧੀ ਹੈ।
ਤਾਂ ਇਸ ਕਰਕੇ ਉਹ ਪਾਕਿਸਤਾਨ ਨੂੰ ਸਟਰੋਂਗ ਕਰਕੇ ਸਾਡੇ ਤੇ ਜਦੋਂ ਆਲਵੇਜ਼ ਉਹ ਡਿਪਲੋਮੈਟਿਕ ਪ੍ਰੈਸ਼ਰ ਬਣਾਉਣੇ ਹੁੰਦੇ ਆ, ਤਾਂ ਸਾਨੂੰ ਤਾਂ ਅਲਰਟ ਹੀ ਰਹਿਣਾ।
ਜੀ। ਹੂੰ
ਸਾਡੇ ਕੋਲ ਤਾਂ ਹੁਣ ਭਾਰਤ ਤਾਂ ਆਪਣੇ ਆਪ 'ਚ ਹੀ ਬੜਾ ਸਕਸ਼ਮ ਹੋ ਗਿਆ। ਸੋ ਅਮਰੀਕਾ ਨੇ ਜਿਹੜਾ ਉਹਨੂੰ ਦਿੱਤਾ, ਪਰ ਇਸ ਵੇਲੇ ਜ਼ਰੂਰਤ ਇਹ ਹੈਗੀ ਹੈ ਕਿ ਪਾਕਿਸਤਾਨ ਜਿਸ ਦੌਰ ਦੇ ਵਿੱਚੋਂ ਲੰਘ ਰਿਹਾ, ਜੇ ਉਹਨੂੰ ਹਥਿਆਰ ਹੀ ਖਰੀਦੀ ਜਾਣੇ, ਉਧਰੋਂ ਮੁਦਰਾ ਫੰਡ ਚੋਂ ਪੈਸੇ ਆਏ ਆ, ਉਧਰੋਂ ਅਮਰੀਕਾ ਨੇ ਐਫ ਸੋਲਾਂ ਚ ਲੈ ਜਾਣੇ, ਤਾਂ ਉਹ ਮਤਲਬ ਉੱਥੇ ਦੇ ਲੋਕ ਤਾਂ ਰੋਟੀ ਤੋਂ ਭੁੱਖੇ ਮਰ ਰਹੇ ਆ।
ਜੀ ਜੀ ਹੂੰ ਜੀ ਜੀ
ਉੱਥੇ ਦੇ ਲੋਕ ਆਟਾ ਕਹਿੰਦੇ ਆ ਕਿ ਚਾਰ ਸੌ ਰੁਪਏ ਕਿਲੋ ਹੋ ਗਿਆ।
ਬਿਲਕੁਲ ਬਿਲਕੁਲ ਸਰ। ਹੂੰ
ਤਾਂ ਉਹ ਮੈਨੂੰ ਲੱਗਦਾ ਕਿ ਅਮਰੀਕਾ ਨੇ ਅਗਰ ਕੋਈ ਚੰਗਾ ਹੀ ਕਰਨਾ, ਜੇ ਫੇਰ ਅਗਲੀ ਵਾਰੀ ਟਰੰਪ ਉਹਨਾਂ ਨੇ ਨੋਬਲ ਲੈਣਾ, ਤੇ ਉਹ ਕੋਸ਼ਿਸ਼ ਕਰਨ ਕਿ ਪਾਕਿਸਤਾਨ ਨੂੰ ਕਹਿਣ ਕਿ ਸੁਧਰ ਜਾ, ਤੈਨੂੰ ਰੋਟੀ ਪਾਣੀ ਖਾ, ਵਧੀਆ ਵਿਕਾਸ ਕਰ, ਆਪਣੇ ਨੇੜੇ ਦੇ ਮੁਲਕ ਦੇ ਨਾਲ ਦੋਸਤੀ ਰੱਖ, ਫਿਰ ਤਾਂ ਸ਼ਾਇਦ ਜਿਹੜਾ ਟਰੰਪ ਨੂੰ ਜਿਹੜਾ ਨੋਬਲ ਪੁਰਸਕਾਰ ਮਿਲ ਜਾਊਗਾ।
ਹੂੰ ਜੀ ਬਿਲਕੁਲ ਬਿਲਕੁਲ ਸਰ।
ਤਾਂ ਜੇ ਟਰੰਪ ਕਹਿਣਗੇ ਨਹੀਂ, ਮੈਂ ਐਫ ਸੋਲਾਂ ਦੇ ਕੇ ਉਧਰੋਂ I M F ਦੇ ਪੈਸੇ ਮੈਂ ਲੈ ਜਾਣੇ ਆ, ਤਾਂ ਫਿਰ ਮੈਨੂੰ ਲੱਗਦਾ ਕਿ ਵੀ ਫਿਰ ਕੋਈ ਟਰੰਪ ਦਾ ਇਹ ਕਦਮ ਬਹੁਤਾ ਸਰਾਹਿਆ ਨਹੀਂ ਜਾਊਗਾ ਦੁਨੀਆ ਦੇ।
ਮਿਲ ਜਾਊਗਾ। ਜੀ। ਹੂੰ ਸਰਾਇਆ ਨਹੀਂ ਜਾਊਗਾ। ਜੀ ਬਿਲਕੁਲ। ਇਸੇ ਤਰ੍ਹਾਂ ਹੁਣ ਕੈਨੇਡਾ ਦੀ ਜੇ ਗੱਲ ਕਰੀਏ ਤਾਂ ਕੈਨੇਡਾ ਵਿੱਚ ਬੀਤੇ ਕੁਝ ਸਾਲਾਂ ਤੋਂ ਗੈਂਗਸਟਰਾਂ ਵੱਲੋਂ ਕਾਰੋਬਾਰੀਆਂ ਤੋਂ ਫਿਰੌਤੀਆਂ ਮੰਗਣ, ਨੁਕਸਾਨ ਪਹੁੰਚਾਉਣ ਦੀਆਂ ਜਿਹੜੀਆਂ ਧਮਕੀਆਂ ਦੇਣ, ਕਾਰੋਬਾਰਾਂ ਅਤੇ ਘਰਾਂ ਉੱਪਰ ਗੋਲੀਆਂ ਚਲਾਉਣ ਅਤੇ ਕਤਲ ਕਰਨ ਤੱਕ ਦੀਆਂ ਜਿਹੜੀਆਂ ਵਾਰਦਾਤਾਂ ਨੇ ਵਾਪਰਨ ਤੋਂ ਬਣੇ ਹੋਏ ਦਹਿਸ਼ਤੀ ਹਾਲਾਤਾਂ ਦੇ ਮੱਦੇਨਜ਼ਰ World Sikh Organisation, Ontario Gurdwara Committee ਅਤੇ ਸਿੱਖ ਫੈਡਰੇਸ਼ਨ ਬੀਸੀ ਵੱਲੋਂ ਸਾਂਝੇ ਤੌਰ ਤੇ ਵਿਸ਼ੇਸ਼ ਮੀਟਿੰਗਾਂ ਕੀਤੀਆਂ ਗਈਆਂ। ਇਸ ਲੜੀ ਵਿੱਚ ਪਹਿਲੀ ਮੀਟਿੰਗ ਬੀਤੇ ਕੱਲ ਬਰੈਂਪਟਨ ਵਿਖੇ ਹੋਈ ਹੈ। ਕੀ ਇਸ ਦੇ ਵਿੱਚ ਨਿਕਲਿਆ?
ਸਾਰਿਕਾ, ਇਹ ਜਿਹੜਾ ਦੇਖੋ, ਇਹ ਦੋਵੇਂ ਸੰਸਥਾਵਾਂ ਜਿਹੜੀਆਂ ਕਿ ਧਾਰਮਿਕ ਸੰਸਥਾਵਾਂ ਨੇ, ਉਹਨਾਂ ਦੇ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਪੰਜਾਬੀਆਂ ਨੂੰ ਖਾਸ ਤੌਰ ਕਿ ਉਹਨਾਂ ਨੇ ਜਿਹੜਾ ਇੱਕ ਇੱਕ ਜਨਰਲ ਇੱਕ ਇੰਪੈਕਟ ਸੀ ਕਿ ਕੈਨੇਡਾ ਦੇ ਵਿੱਚ ਬਸ ਇਸ ਇੱਦਾਂ ਦੀਆਂ ਚੀਜ਼ਾਂ ਨੂੰ ਸਪੋਰਟ ਕੀਤੀ ਜਾਂਦੀ।
ਜੀ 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 ਹੂੰ
ਸੋ ਇਹਨਾਂ ਦੋਵਾਂ ਸੰਸਥਾਵਾਂ ਨੇ ਜਿਹੜੀ ਪਹਿਲ ਕੀਤੀ ਹੈ, ਉਹਦੇ ਲਈ ਇਹਨਾਂ ਦੀ ਅਸੀਂ ਪੰਜਾਬੀ ਸ਼ੁਕਰਗੁਜ਼ਾਰ ਹੈਗੇ।
ਜੀ ਬਿਲਕੁਲ ਬਿਲਕੁਲ ਸਰ।
ਦੂਸ ਇਹਦੀ ਵਜ੍ਹਾ ਦੇਖੋ ਕੀ ਹੈ ਕਿ ਜਦੋਂ ਥੋੜਾ ਇੱਕ ਪਹਿਲਾਂ ਹੁੰਦਾ ਸੀ ਕਿ ਬਹੁਤ ਘੱਟ ਲੋਕ ਬਾਹਰ ਜਾਂਦੇ ਸੀ। ਸਾਡੇ ਜਿਹੜੇ ਲੋਕਾਂ ਨੇ ਮੁਲਕ ਦੀ ਇੱਜ਼ਤ ਬਣਾਈ ਆ ਉੱਥੇ ਜਾ ਕੇ, ਉਹ ਉਹ ਲੋਕ ਆ ਜਿਨ੍ਹਾਂ ਨੇ ਇੱਥੋਂ ਜਾ ਕੇ ਮਿਹਨਤ ਕੀਤੀ, ਫਿਰ ਉਹਨਾਂ ਨੇ ਅੱਛੇ ਉੱਥੇ ਉੱਦਮ ਖੜੇ ਕੀਤੇ, ਕਾਰੋਬਾਰ ਖੜੇ ਕੀਤੇ, ਦੁਨੀਆ ਦੇ ਵਿੱਚ ਆਪਣਾ ਨਾਮ ਬਣਾਇਆ, ਉੱਥੇ ਦੀਆਂ ਸਰਕਾਰਾਂ ਦੇ ਵਿੱਚ ਵੀ ਰਿਪਰੈਜ਼ੈਂਟੇਸ਼ਨ ਹਾਸਲ ਕਰ ਲਈ।
ਹੂੰ ਮਿਹਨਤ ਕੀਤੀ ਹੈ। ਜੀ ਬਿਲਕੁਲ। ਜੀ ਹੂੰ
ਪਰ ਹੁਣ ਜਦੋਂ ਇਹ ਥੋੜੀ ਖੁੱਲ੍ਹ ਹੋਈ ਨਾ, ਸਟੂਡੈਂਟਸ ਜਾਣੇ, ਦੂਸਰੇ ਜਾਣੇ, ਉਹਦੇ ਵਿੱਚ ਫਿਰ ਜਿਹੜੇ ਜਾਇਜ਼ ਨਜਾਇਜ਼ ਲੋਕ ਵੀ ਜੋੜ ਤੋੜ ਦੇ ਨਾਲ ਏਜੰਟਾਂ ਦੇ ਜ਼ਰੀਏ ਉਹ ਵੱਡੀ ਤਾਦਾਦ 'ਚ ਪਹੁੰਚੇ।
ਬਿਲਕੁਲ ਪਹੁੰਚੇ ਨੇ। ਬਿਲਕੁਲ ਬਿਲਕੁਲ।
ਤਾਂ ਉੱਥੇ ਜਦੋਂ ਇਸ ਕਿਸਮ ਦੀਆਂ ਘਟਨਾਵਾਂ ਦੇ ਵਿੱਚ ਪਿੱਛੇ ਆਇਆ ਕਿ ਕੁਝ ਸਟੂਡੈਂਟਸ ਦੇ ਨਾਂ ਆ ਗਏ ਆ, ਕੁਝ ਪੰਜਾਬੀਆਂ ਦੇ ਨਾਂ ਆ ਗਏ ਆ, ਤਾਂ ਉੱਥੋਂ ਉਹਨਾਂ ਦਾ ਜਿਹੜੀ ਉਹਦੇ ਨਾਲ ਕੀ ਹੈ ਕਿ ਪੰਜਾਬ ਦੀ ਇਮੇਜ ਖਰਾਬ ਹੁੰਦੀ ਹੈ, ਉਹਨਾਂ ਦੀ ਇਮੇਜ ਖਰਾਬ ਹੁੰਦੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲਾਤੀ।
ਹੂੰ ਖਰਾਬ ਹੁੰਦੀ ਹੈ।
ਸੋ ਇਹ ਅੱਛੀ ਗੱਲ ਹੈ, ਇਹ ਪਹਿਲ ਵਧੀਆ ਹੈਗੀ।
ਜੀ ਜੀ
ਔਰ ਮੈਨੂੰ ਲੱਗਦਾ ਕਿ ਜਿਹੜੀ ਉੱਥੇ ਦੀ ਗਵਰਨਮੈਂਟ ਵੀ ਹੈ, ਉਹ ਵੀ ਹੁਣ ਪਹਿਲਾਂ ਨਾਲੋਂ ਥੋੜਾ ਇਸ ਗੱਲ ਦਾ ਐਨਾਲਿਸਿਸ ਕਰ ਚੁੱਕੀ ਹੈ ਕਿ ਸਾਡੇ ਨਾਲ ਪਿਛਲਾ ਜਿਹੜਾ ਸਮੇਂ ਬੀਤਿਆ ਉਹਦੇ ਵਿੱਚ ਸਾਡੀ, ਕਿਉਂਕਿ ਜਿਹੜੀ ਟਰੂਡੋ ਦੀ ਗਵਰਨਮੈਂਟ ਗਈ ਉੱਥੇ, ਜਸਟਿਨ ਟਰੂਡੋ ਵਾਲੀ, ਉਹ ਇਸੇ ਵਜ੍ਹਾ ਨਾਲ ਹੀ ਗਈ ਹੈ।
ਹੂੰ ਜੀ ਹੂੰ ਬਿਲਕੁਲ।
ਤਾਂ ਹੁਣ ਜਿਹੜੀਆਂ ਇਹ ਆਰਗੇਨਾਈਜੇਸ਼ਨ ਆ, ਜਿਹੜੀਆਂ ਸਾਡੀਆਂ ਤਾਂ ਆਰਗੇਨਾਈਜੇਸ਼ਨਾਂ ਵੈਸੇ ਸਰਬੱਤ ਦੇ ਭਲੇ ਦੀਆਂ ਗੱਲਾਂ ਕਰਦੀਆਂ, ਇਹ ਦੋਵੇਂ ਸਿੱਖ ਸੰਸਥਾਵਾਂ ਨੇ ਜਿਹੜਾ ਕੀਤਾ, ਇਹਨਾਂ ਨੇ ਉਸ ਸਿਧਾਂਤ ਦੇ ਉੱਪਰ ਪਹਿਰਾ ਵੀ ਦਿੱਤਾ ਔਰ ਜਿਹੜੀ ਇੱਕ ਨਾਗਰਿਕ ਜ਼ਿੰਮੇਵਾਰੀ ਆਪਣੇ ਮੁਲਕ ਦੇ ਪ੍ਰਤੀ, ਕਿਉਂਕਿ ਉੱਥੇ ਦੇ ਹੁਣ ਮੁਲਕ ਦੇ ਉਹ ਰਹਿਣ ਵਾਲੇ, ਉੱਥੇ ਦੇ ਨਾਗਰਿਕ ਨੇ ਉਹ ਬਕਾਇਦਾ, ਬੇਸ਼ੱਕ ਉਹਨਾਂ ਦਾ ਮਿੱਟੀ ਤੋਂ ਮੁਲਕ ਇਹੀ ਹੈ, ਪਰ ਉੱਥੇ ਉਹਨਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਉਹਨੂੰ ਨਿਭਾਇਆ।
ਬਿਲਕੁਲ ਜੀ। ਹੂੰ ਜੀ। ਹੂੰ ਬਿਲਕੁਲ। ਹੂੰ
ਔਰ ਮੈਨੂੰ ਲੱਗਦਾ ਕਿ ਐਸੀ ਜ਼ਿੰਮੇਵਾਰੀਆਂ ਸਾਨੂੰ ਵੀ ਆਪਣੇ ਮੁਲਕ 'ਚ ਇੱਥੇ ਨਿਭਾਉਣੀਆਂ ਚਾਹੀਦੀਆਂ। ਸਾਨੂੰ ਸਾਨੂੰ ਕੋਈ ਉਹਨਾਂ ਨੂੰ ਸਰਪ੍ਰਸਤੀਆਂ ਨਹੀਂ ਦੇਣੀਆਂ ਚਾਹੀਦੀਆਂ, ਸਾਨੂੰ ਚਾਹੀਦਾ ਕਿ ਸਖਤੀ ਕਰਨੀ ਚਾਹੀਦੀ ਹੈ।
ਨਿਭਾਉਣੀਆਂ ਚਾਹੀਦੀਆਂ ਨੇ। ਹੂੰ ਜੀ।
ਸੋ ਮੈਨੂੰ ਲੱਗਦਾ ਕਿ ਉਹ ਇਹਨਾਂ ਸੰਸਥਾਵਾਂ, ਕਿਉਂਕਿ ਇਹ ਬਹੁਤ ਇੰਪੋਰਟੈਂਟ ਉੱਥੇ ਦੀਆਂ ਸੰਸਥਾਵਾਂ ਨੇ, ਇਹਨਾਂ ਦੀ ਜਿਹੜੀ ਕੀਤੀ ਪਹਿਲ ਹੈ, ਸਰਕਾਰ ਦੇ ਉੱਤੇ ਦਬਾਅ ਹੋਏਗਾ।
ਹੂੰ ਬਿਲਕੁਲ।
ਔਰ ਉਹ ਕੈਨੇਡਾ ਦੇ ਵਿੱਚ ਵੀ ਜਿਹੜਾ ਇੱਕ ਲੋਕਾਂ ਦੇ ਵਿੱਚ ਇਨਸਿਕਿਉਰਿਟੀ ਪੈਦਾ ਹੋਣੀ ਸ਼ੁਰੂ ਹੋ ਗਈ ਹੈ ਕਿ ਕਿਉਂਕਿ ਸਧਾਰਨ ਜਿਹੜਾ ਚੰਗਾ ਆਦਮੀ ਹੁੰਦਾ ਉਹਨੂੰ ਵੀ ਕਹਿੰਦੇ ਪੰਜਾਬੀ ਯੂ ਪੰਜਾਬੀ, ਤਾਂ ਉਹਨੂੰ ਲੱਗਦਾ ਕਿ ਇਹ ਵੀ ਪਤਾ ਨਹੀਂ ਉੱਦਾਂ ਦਾ ਨਾ ਹੋਵੇ।
ਹੂੰ ਬਿਲਕੁਲ।
ਸੋ ਇਹਦੇ ਲਈ ਬਹੁਤ ਅੱਛਾ ਉਪਰਾਲਾ ਹੈ।
ਜੀ ਜੀ। ਬਿਲਕੁਲ।
ਸਮਾਜਿਕ ਸਤਰ ਤੇ ਐਸੀਆਂ ਕੋਸ਼ਿਸ਼ਾਂ ਹਮੇਸ਼ਾ ਹੁੰਦੀਆਂ ਰਹਿਣੀਆਂ ਚਾਹੀਦੀਆਂ।
ਜੀ ਬਿਲਕੁਲ। ਇਸੇ ਤਰ੍ਹਾਂ ਪੰਜਾਬ ਤੋਂ ਥਾਈਲੈਂਡ ਟੂਰਿਸਟ ਵੀਜ਼ਾ ਤੇ ਗਏ ਲਗਭਗ ਤਿੰਨ ਸੌ ਸੱਤਰ ਲੋਕ ਰਹੱਸਮਈ ਤਰੀਕੇ ਨਾਲ ਗਾਇਬ ਹੋ ਗਏ ਹਨ, ਇਹ ਖਬਰ ਆਈ ਹੈ। ਕੇਂਦਰੀ ਵਿਦੇਸ਼ ਮੰਤਰਾਲਾ ਇਹਨਾਂ ਦੀ ਤਲਾਸ਼ ਵਿੱਚ ਜੁਟਿਆ ਹੋਇਆ ਹੈ। ਥਾਈਲੈਂਡ ਸਰਕਾਰ ਅਤੇ ਬੈਂਕਾਕ ਸਥਿਤ ਭਾਰਤੀ ਦੂਤਾਵਾਸ ਨੇ ਇਹਨਾਂ ਲੋਕਾਂ ਦੇ ਨਾਮ ਤੇ ਪਤੇ ਭਾਰਤ ਨੂੰ ਭੇਜੇ ਹਨ, ਕਿਉਂਕਿ ਵੀਜ਼ਾ ਦੀ ਨਿਰਧਾਰਤ ਮਿਆਦ ਖਤਮ ਹੋਣ ਦੇ ਬਾਵਜੂਦ ਇਹ ਵਾਪਸ ਨਹੀਂ ਮੁੜੇ। ਤੇ ਇਹ ਮਾਮਲਾ ਉਸ ਵੇਲੇ ਗੰਭੀਰ ਬਣ ਗਿਆ ਜਦੋਂ ਨਵੰਬਰ ਮਹੀਨੇ ਵਿੱਚ ਥਾਈਲੈਂਡ ਦੀ ਫੌਜ ਨੇ ਜੰਗਲਾਂ ਵਿੱਚ ਚੱਲ ਰਹੇ ਇੱਕ ਗੈਰ ਕਾਨੂੰਨੀ ਮਾਫੀਆ ਨੈਟਵਰਕ ਖਿਲਾਫ ਕਾਰਵਾਈ ਕੀਤੀ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਜਿਹੜੀ ਦੌੜ ਲੱਗੀ ਹੈ ਨਾ, ਬਾਹਰ ਚਲੇ ਜਾਣਾ, ਬਾਹਰ ਚਲੇ ਜਾਣਾ, ਇਹ ਉਹਦਾ ਹਿੱਸਾ ਹੈ।
ਜੀ। ਹੂੰ ਬਿਲਕੁਲ।
ਹੁਣ ਥਾਈਲੈਂਡ ਕੋਈ ਐਡਾ ਵੱਡਾ ਦੇਸ਼ ਨਹੀਂ ਹੈਗਾ ਜਿੱਥੇ ਜਾ ਕੇ ਤੁਸੀਂ ਕੋਈ ਕਾਰੋਬਾਰ ਕਰਕੇ ਪੈਸੇ ਕਮਾ ਲੈਣੇ, ਪੜ੍ਹ ਲਿਖ ਕੇ ਕੋਈ ਤੁਸੀਂ ਕਰ ਲੈਣਾ। ਤਾਂ ਸਾਡੇ ਤੋਂ ਛੋਟਾ ਐਡਾ ਕੁ ਤਾਂ ਮੁਲਕ ਆ ਉਹ, ਪਰ ਉਹ ਕ੍ਰਿਮ ਕ੍ਰਾਈਮ ਦੇ ਅੱਡੇ ਬਣ ਰਹੇ ਆ।
ਜੀ ਜੀ। ਬਿਲਕੁਲ। ਹੂੰ
ਅੱਛਾ, ਹੁਣ ਇਹ ਸਾਡੇ ਬੱਚੇ ਕੋਈ ਐਸਾ ਨਹੀਂ ਕ੍ਰਾਈਮ ਕਰਨ ਗਏ ਹੁੰਦੇ ਉੱਥੇ, ਕਿਉਂਕਿ ਉੱਥੇ ਕੋਈ ਐਸਾ ਸਿਟੀਜ਼ਨਸ਼ਿਪ ਦਾ ਸਿਸਟਮ ਨਹੀਂ ਹੈਗਾ, ਉੱਥੇ ਕੋਈ ਪਰਮਾਨੈਂਟ ਰੈਜ਼ੀਡੈਂਸੀ ਦਾ ਸਿਸਟਮ ਨਹੀਂ ਹੈਗਾ, ਉੱਥੇ ਵਰਕ ਪਰਮਿਟ ਸ਼ਾਇਦ ਕਿਤੇ ਕੁਝ ਕੰਪਨੀਆਂ ਤੇ ਹੋਣ ਜਿਹੜੇ ਹੈਗੇ ਆ।
ਜੀ। ਹੂੰ ਜੀ। ਹੂੰ
ਹੁਣ ਇਹ ਜਿਹੜੇ ਐਕਚੁਅਲੀ ਹੁੰਦਾ ਕੀ ਹੈ ਕਿ ਸਾਡੇ ਜਿਹੜੇ ਇੱਥੇ ਮਤਲਬ ਇਲੀਗਲ ਜਿਹੜੇ ਆ, ਅਨਆਥੋਰਾਈਜ਼ ਜਿਹੜੇ ਏਜੰਟਸ ਹੈਗੇ ਆ, ਉਹ ਇੱਥੇ ਲੋਕਾਂ ਨੂੰ ਇਹ ਸਲਾਹ ਦਿੰਦੇ ਆ ਕਿ ਤੁਸੀਂ ਜੀ ਪਹਿਲਾਂ ਮਲੇਸ਼ੀਆ ਜਾਓ, ਕਿਉਂਕਿ ਇਹ ਵੀਜ਼ਾ ਔਨ ਅਰਾਈਵਲ ਵਰਗੇ ਦੇਸ਼ ਹੈ ਜਿੱਥੇ ਵੀਜ਼ਾ ਜਾਂਦੇ ਮਿਲ ਜਾਂਦਾ ਹੈਗਾ ਇੰਡੀਅਨਸ ਨੂੰ ਪੰਦਰਾਂ ਦਿਨ ਦਾ, ਦਸ ਦਿਨ ਦਾ।
ਜੀ। ਹੂੰ ਜੀ ਜੀ। ਹੂੰ
ਤਾਂ ਜੀ ਉਹ ਵੀਜ਼ਾ ਔਨ ਅਰਾਈਵਲ ਮਲੇਸ਼ੀਆ ਚਲੇ ਜਾਓ ਤੁਸੀਂ ਜੀ, ਕੰਬੋਡੀਆ ਚਲੇ ਜਾਓ ਤੁਸੀਂ, ਥਾਈਲੈਂਡ ਚਲੇ ਜਾਓ, ਹੁਣ ਰਸ਼ੀਆ ਦੇ ਵੀ ਖੁੱਲ੍ਹੀ ਹੈ, ਰਸ਼ੀਆ ਵੀ ਦਾ। ਉਹਦੇ ਨਾਲ ਉਹਨਾਂ ਨੂੰ ਉਹ ਭਰਮਾਉਂਦੇ ਆ ਕਿ ਜਦੋਂ ਤੁਹਾਡਾ ਇਹ ਵੀਜ਼ੇ ਲੱਗ ਗਏ ਨਾ ਤੁਹਾਡੇ ਪਾਸਪੋਰਟ ਤੇ, ਤਾਂ ਉਦੋਂ ਤੁਹਾਨੂੰ ਅਮਰੀਕਾ ਵਾਲਿਆਂ ਨੇ ਤਾਂ ਫਟਾਫਟ ਵੀਜ਼ਾ ਦੇ ਦੇਣਾ, ਤੁਹਾਨੂੰ ਕੈਨੇਡਾ ਨੇ ਦੇ ਦੇਣਾ।
ਹੂੰ ਦੇ ਦੇਣਾ ਜੀ।
ਇਸ ਮਤਲਬ ਭੁੱਖ ਦੇ ਵਿੱਚ ਕਿ ਅਸੀਂ ਚਲੇ ਜਾਵਾਂਗੇ, ਇਸ ਲੋਭ ਦੇ ਵਿੱਚ ਜਿਹੜੇ ਆ ਸਾਡੇ ਉਹ ਯੰਗ ਲੋਕ ਉੱਥੇ ਚਲੇ ਜਾਂਦੇ ਆ ਤੇ ਫਿਰ ਉੱਥੇ ਜਾ ਕੇ ਉਹਨਾਂ ਨੂੰ ਗੁੰਮਰਾਹ ਕਰਕੇ ਇਹ ਕੁਝ ਹੁੰਦਾ।
ਹੂੰ ਜੀ।
ਸੋ ਮੈਨੂੰ ਲੱਗਦਾ ਵੀ ਇਹਦੇ ਉੱਪਰ ਚਿੰਤਾਵਾਂ ਬਹੁਤ ਹੋ ਰਹੀਆਂ।
ਬਿਲਕੁਲ ਬਿਲਕੁਲ।
ਹੁਣੇ ਆਪਾਂ ਅੰਕੜਾ ਪੜ੍ਹਿਆ ਸੀ ਕਿ ਇੰਨੇ ਲੱਖ ਲੋਕ ਦੇਸ਼ ਛੱਡ ਰਹੇ ਆ।
ਜੀ ਜੀ।
ਹੁਣ ਹੁਣ ਰੀਸੈਂਟਲੀ ਹੁਣ ਇੱਕ ਉਹ ਇਸ ਕਿਸਮ ਦੀ ਆਰਗੇਨਾਈਜੇਸ਼ਨ ਵੀ ਬਣੀਆਂ ਜਿਹੜੀਆਂ ਚਿੰਤਾਵਾਂ ਕਰ ਰਹੀਆਂ ਕਿ ਪ੍ਰਵਾਸ ਹੋ ਕਿਉਂ ਰਿਹਾ।
ਹੂੰ
ਸੋ ਇਹ ਸਾਰਾ ਕੁਝ ਜਿਹੜਾ ਇਹ ਫਿਰ ਉੱਥੇ ਗੱਲ ਘੁੰਮ ਕੇ ਆ ਜਾਂਦੀ ਹੈ ਕਿ ਅਸੀਂ ਇੱਕ ਸੌ ਚਾਲੀ ਕਰੋੜ ਦਾ ਮੁਲਕ ਹੋ ਗਏ, ਤਾਂ ਸਾਡੀਆਂ ਇਹ ਸਮੱਸਿਆਵਾਂ ਉੱਥੇ ਦੀਆਂ ਉੱਥੇ।
ਹੂੰ
ਹੁਣ ਦੇਖੋ, ਸਾਡੇ ਲੋਕਾਂ ਨੇ ਕੰਮ ਕਰਨ ਤੇ ਬਾਹਰ ਜਾਣਾ, ਕਿਉਂਕਿ ਪ੍ਰਵਾਸ ਕੋਈ ਸਾਡਾ ਨਵਾਂ ਨਹੀਂ, ਪ੍ਰਵਾਸ ਸਾਡੇ ਇਤਿਹਾਸ ਦਾ ਇੱਕ ਬੜਾ ਮਹੱਤਵਪੂਰਨ ਪਹਿਲੂ ਰਿਹਾ।
ਜੀ। ਜੀ ਬਿਲਕੁਲ।
ਤੇ ਜਿੰਨੀ ਪਾਪੂਲੇਸ਼ਨ ਹੈ, ਜਿੱਦਾਂ ਹੁਣ ਅਸੀਂ ਵੈਸੇ ਐਕਸਪੋਰਟ ਕਰਦੇ ਹਾਂ, ਤਾਂ ਸਾਡੇ ਕੋਲ ਤਾਂ ਹੁਣ ਪਾਪੂਲੇਸ਼ਨ ਐਕਸਪੋਰਟ ਕਰਨ ਲਈ ਹੈਗੀ ਹੈ।
ਹੂੰ
ਸੋ ਮੈਨੂੰ ਲੱਗਦਾ ਕਿ ਵਿਦੇਸ਼ ਮੰਤਰਾਲਿਆਂ ਨੂੰ ਕੁਝ ਐਸੇ ਉਪਰਾਲੇ ਕਰਨੇ ਪੈਣਗੇ ਕਿ ਜਿਹੜੇ ਬਾਹਰ ਜਾਣ ਵਾਲੇ ਲੋਕ ਆ ਇਸ ਤਰ੍ਹਾਂ ਦੇ, ਜਿਹੜੇ ਜਿਹੜੇ ਲੇਬਰ ਦੇ ਮਤਲਬ ਰਿਲੇਟਡ ਜਾਂ ਜਿਹੜੇ ਰੋਜ਼ਗਾਰ ਦੀ ਤਲਾਸ਼ 'ਚ ਜਾ ਰਹੇ ਹੈਗੇ ਆ, ਉਹਨਾਂ ਲਈ ਕੋਈ ਇੱਕ ਆਰਗੇਨਾਈਜ਼ਡ ਜਿਹੜਾ ਸਿਸਟਮ ਬਣਾਵੇ ਜਿਹਦੇ ਜਿਹਦੇ ਵਿੱਚੋਂ ਦੀ ਲੰਘ ਕੇ ਜਦੋਂ ਲੋਕ ਜਾਣਗੇ ਤੇ ਫਿਰ ਉਹ ਜਿਹੜੇ ਤਾਂ ਨਹੀਂ ਜਾਣ ਯੋਗ ਹੋਣਗੇ ਨਹੀਂ ਜਾਣਗੇ।
ਜੀ। ਹੂੰ ਜੀ ਹੂੰ
ਜਿਹੜੇ ਇੱਥੇ ਤਾਂ ਇੱਥੋਂ ਤੱਕ ਆ ਕਿ ਤੁਸੀਂ ਦੇਖੋ ਦੁਬਈ ਵਗੈਰਾ ਲਈ ਅਸੀਂ ਉਹ ਲਾਇਸੈਂਸਿੰਗ ਸਿਸਟਮ ਕੀਤਾ ਸਾਡੇ ਇੱਥੇ ਕਿ ਲੇਬਰ ਲਾਇਸੈਂਸ ਦਿੰਦੀ ਹੈ ਗਵਰਨਮੈਂਟ ਆਫ ਇੰਡੀਆ ਜਿਹੜੀ ਹੈ ਕਿ ਉਹੀ ਲੋਕ ਭੇਜ ਸਕਦੇ ਆ।
ਜੀ
ਉਹਦੇ ਵਿੱਚ ਵੀ ਕਈ ਵਾਰੀ ਆਉਂਦਾ ਕਿ ਜਾ ਕੇ ਬੱਚੇ ਉੱਥੇ ਖਰਾਬ ਹੋ ਰਹੇ ਆ।
ਹੂੰ
ਸੋ ਇਹ ਇਹ ਪੱਖ ਜਿਹੜਾ ਇਹ ਗਵਰਨਮੈਂਟ ਦੇ ਹੱਥ ਦੀ ਗੱਲ ਹੈ ਕਿ ਗਵਰਨਮੈਂਟ ਇਹਨੂੰ ਕਿੱਦਾਂ ਕੰਟਰੋਲ ਕਰਦੀ ਹੈ, ਕਿਸ ਕਿੱਦਾਂ ਉਹ ਸਿਸਟਮ ਬਣਾਉਂਦੀ ਹੈ ਕਿ ਇਹ ਮੁਸ਼ਕਲਾਂ ਦਾ ਸਾਨੂੰ ਬਾਅਦ ਚ ਸਾਹਮਣਾ ਨਾ ਕਰਨਾ ਪਵੇ।
ਜੀ ਜੀ ਹੂੰ
ਸਮਾਜਿਕ ਜਾਗਰਤੀ ਤੇ ਨਾਲ ਨਾਲ ਹੋ ਹੀ ਰਹੀ ਹੈ, ਪਰ ਜਿੰਨੀ ਦੇਰ ਸਿਸਟਮ ਡਿਵੈਲਪ ਨਹੀਂ ਹੁੰਦਾ ਉਨੀ ਦੇਰ ਇਹਨੂੰ ਇਹਨੂੰ ਠੱਲ ਪਾਉਣਾ ਬੜਾ ਔਖਾ।
ਜੀ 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 ਬਿਲਕੁਲ। ਇਸੇ ਤਰ੍ਹਾਂ ਸਰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਲਾਪਤਾ ਹੋਣ ਦੇ ਮਾਮਲੇ ਵਿੱਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਵੱਡਾ ਕਦਮ ਚੁੱਕਦਿਆਂ ਸੋਲਾਂ ਵਿਅਕਤੀਆਂ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ। ਲੰਬੇ ਸਮੇਂ ਤੋਂ ਚੱਲ ਰਹੀ ਜਾਂਚ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ, ਜਿਸ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਭਵਨ ਐਸਜੀਪੀਸੀ ਦੇ ਪ੍ਰਕਾਸ਼ਨ ਵਿਭਾਗ ਵਿੱਚ ਰਿਕਾਰਡ ਪ੍ਰਬੰਧਨ ਦੁਆਰਾ ਭਾਰੀ ਲਾਪਰਵਾਹੀਆਂ ਅਤੇ ਗੰਭੀਰ ਬੇਨਿਯਮੀਆਂ ਸਾਹਮਣੇ ਆਈਆਂ ਹਨ। ਕੀ ਕਹਿਣਾ ਚਾਹੋਗੇ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਮ ਕਮੇਟੀ ਦੀ ਹੁਣ ਮੀਟਿੰਗ ਹੋਈ ਹੈ, ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਜਿਹੜੀ ਗਵਰਨਮੈਂਟ ਆਫ ਪੰਜਾਬ ਹੈ ਉਹ ਸਾਡੀਆਂ ਧਾਰਮਿਕ ਜਿਹੜੇ ਸਾਡਾ ਅਧਿਕਾਰ ਹੈ ਉਹਨਾਂ ਦੇ ਵਿੱਚ ਇੰਟਰਵੀਨ ਕਰ ਰਹੀ ਹੈ।
ਮੀਟਿੰਗ ਹੋਈ ਹੈ ਜੀ, ਹੂੰ ਜੀ ਬਿਲਕੁਲ ਬਿਲਕੁਲ ਸਰ,
ਉਹਨਾਂ ਨੇ ਇਹ ਕਿਹਾ, ਉਹਨਾਂ ਨੇ ਵੈਸੇ ਇਹ ਮਾਮਲਾ ਜਿਹੜਾ ਹੁਣ ਐਫ ਆਈ ਆਰ ਦਰਜ ਕਰਨ ਦੇ ਜਿਹੜੇ ਆਦੇਸ਼ ਗਵਰਨਮੈਂਟ ਨੇ ਦਿੱਤੇ ਆ, ਉਹ ਉਹਨਾਂ ਨੇ ਫਿਰ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਦਿੱਤਾ।
ਭੇਜ ਦਿੱਤਾ ਹੈ, ਬਿਲਕੁਲ।
ਹੁਣ ਜਿਸ ਵੇਲੇ ਇੱਕ ਇੱਕ ਸਿਸਟਮ ਦੇ ਵਿੱਚ ਉਹ ਕੰਮ ਚੱਲਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਕੰਮ ਕਰਦੀ ਹੈ, ਉਹਦੇ ਵਿੱਚ ਉਹਨਾਂ ਨੇ ਇਹ ਸਪਸ਼ਟ ਕੀਤਾ ਪ੍ਰਧਾਨ ਸਾਹਿਬ ਨੇ ਵੀ ਇਹ ਜਿਹੜਾ ਗੁਰੂ, ਜਦੋਂ ਇਹ ਗੱਲ ਸਾਹਮਣੇ ਆਈ ਸੀ, ਮਤਲਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਗਿਣਤੀ ਦੇ ਵਿੱਚ ਫਰਕ ਆਉਣ ਦੇ, ਲਾਪਤਾ ਸ਼ਬਦ ਵੀ ਵੈਸੇ ਉਹਨਾਂ ਨੇ ਮਤਲਬ ਉਹਦੇ ਨਹੀਂ ਯੂਜ਼ ਕਰਨਾ ਚਾਹੀਦਾ, ਉਹ ਜਿਹੜੀ ਗਿਣਤੀ ਦੇ ਵਿੱਚ ਉੱਥੇ ਆਈ ਸੀ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਦੀ ਫਿਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਂਚ ਦੇ ਆਦੇਸ਼ ਦਿੱਤੇ ਗਏ, ਸ਼੍ਰੋਮਣੀ ਕਮੇਟੀ ਨੇ ਕਮੇਟੀ ਬਣਾਈ, ਉਸ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਕੁਝ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੁਲਾਜ਼ਮ ਸੀ, ਜਿਹੜੇ ਇਸ ਗੱਲ ਲਈ ਜ਼ਿੰਮੇਵਾਰ ਹੁੰਦੇ ਆ ਕਿ ਸਰੂਪ ਕਿੱਥੇ ਮਤਲਬ ਵਿਰਾਜਮਾਨ ਕਰਨੇ ਆ, ਪ੍ਰਕਾਸ਼ ਲਈ ਦੇਣ ਭੇਜਣੇ ਆ ਜਾਂ ਨਹੀਂ ਭੇਜਣੇ, ਉਹਦੇ ਵਿੱਚ ਉਹਨਾਂ ਨੇ ਉਹਨਾਂ ਨੇ ਕਿਸੇ ਆਪਣੇ ਜਿਹੜਾ ਆਰਥਿਕ ਲਾਲਚ ਦੇ ਚੱਕਰ 'ਚ ਇਹਦੀ ਇਹ ਕੁਝ ਕੀਤਾ ਕਿ ਉਹ ਚੁੱਪ ਚੁਪੀਤੇ ਹੋ ਗਿਆ ਔਰ ਪਤਾ।
ਹੂੰ ਜੀ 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 ਹੂੰ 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 ਜੀ ਹੂੰ
ਪਰ ਇਹ ਗੱਲ ਜਿਹੜੀ ਇੱਥੋਂ ਤੱਕ ਤੇ ਠੀਕ ਹੈ ਕਿ ਉਹ ਸ਼੍ਰੋਮਣੀ ਕਮੇਟੀ ਦੇ ਜਾਂ ਮਤਲਬ ਉਸ ਉਹਦੇ ਧਾਰਮਿਕ ਅਧਿਕਾਰਾਂ ਦੇ ਖੇਤਰ 'ਚ ਆਉਂਦਾ, ਸਰਕਾਰ ਨੂੰ ਇੰਟਰਵੈਂਸ਼ਨ ਉਨੀ ਦੇਰ ਨਹੀਂ ਕਰਨੀ ਚਾਹੀਦੀ ਜਿੰਨੀ ਦੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਉਹਨਾਂ ਨੂੰ ਕਹਿੰਦੀ ਕਿ ਇੱਥੇ ਐਫ ਆਈ ਆਰ ਦਰਜ ਕਰੋ, ਕਿਉਂਕਿ ਸਰਕਾਰ ਨੇ ਐਫ ਆਈ ਆਰ ਦਰਜ ਸਿਰਫ ਇਸ ਕਰਕੇ ਕਰਨੀ ਕਿ ਇਸ ਵਿਸ਼ੇ ਨੂੰ ਲੈ ਕੇ ਕੁਝ ਜਿਹੜੇ ਇਹ ਸਿੱਖ ਕਮਿਊਨਿਟੀ ਦੇ ਜਿਹੜੇ ਲੋਕ ਸੀ ਉਹ ਧਰਨਾ ਦੇ ਰਹੇ ਸੀ ਉੱਥੇ, ਤੇ ਉਸ ਤੋਂ ਬਾਅਦ ਦਰਜ ਕਰ ਲਈ।
ਹੂੰ ਜੀ ਹੂੰ ਜੀ
ਪਰ ਇਹਦੇ ਲਈ ਜਿਹੜੀ ਜਿਹੜੀ ਰਿਪਰੈਜ਼ੈਂਟੇਟਿਵ ਅਥਾਰਟੀ ਉਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗਵਰਨਮੈਂਟ ਨੂੰ ਚਾਹੀਦਾ ਸੀ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਕਰਦੇ ਵੀ ਇਹ ਧਰਨਾ ਲੱਗਾ, ਸਾਨੂੰ ਦੱਸੋ ਕੀ ਕਰਨਾ।
ਹੂੰ ਹੂੰ
ਤਾਂ ਫਿਰ ਉਹਨਾਂ ਦੇ ਨੌਲੇਜ 'ਚ ਆਉਂਦਾ ਕਿ ਨਹੀਂ ਇਹ ਪਹਿਲਾਂ ਹੋਈ ਹੋਈ ਹੈ।
ਜੀ।
ਪਰ ਜਿਹੜੇ ਪ੍ਰਧਾਨ ਸਾਹਿਬ ਨੇ ਕਿਹਾ ਵੀ ਕੁਝ ਮੁਲਾਜ਼ਮਾਂ ਨੇ ਜਿਹੜੀ ਆਪਣੇ ਆਰਥਿਕ ਲੋਭ ਲਈ ਕਰਤਾ, it means ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਜਿਹੜੀ ਸਰਵੋੱਚ ਧਾਰਮਿਕ ਸੰਸਥਾ, ਰਿਪਰੈਜ਼ੈਂਟੇਟਿਵ ਆਰਗੇਨਾਈਜੇਸ਼ਨ ਹੈ ਸਿੱਖ ਕਮਿਊਨਿਟੀ ਦੀ, ਜਿਹੜੀ ਸਿੱਖ ਪੂਰੀ ਦੁਨੀਆ ਦੇ ਵਿੱਚ ਸੇਵਾ ਕਰਦੇ ਨੇ, ਲੰਗਰ ਵਰਤਾਉਂਦੇ ਨੇ, ਪੰਗਤ ਦੀ ਗੱਲ ਕਰਦੇ ਆ, ਉੱਥੇ ਵੀ ਭ੍ਰਿਸ਼ਟਾਚਾਰ ਵਿਦਯਮਾਨ ਹੋ ਰਿਹਾ, ਉਹ ਵੀ ਇਹੋ ਜਿਹੀ ਇਹੋ ਜਿਹੀ ਜਿਹੜੀ ਮਰਿਆਦਿਤ ਗੱਲ ਨੂੰ ਲੈ ਕੇ।
ਹੂੰ ਜੀ ਹੂੰ ਬਿਲਕੁਲ। ਹੂੰ
ਸੋ ਮੈਨੂੰ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਆਹ ਗੱਲ ਕੀਤੀ ਹੈ ਵੀ ਇਹ ਬਣਦਾ ਅਧਿਕਾਰ ਤੇ ਉਹਨਾਂ ਦਾ ਹੀ ਹੈ, ਕੀ ਦੇਖ ਰਹੇ ਨੇ, ਪਰ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਦੇ ਤੇ ਵੀ ਚਿੰਤਨ ਕਰਨਾ ਚਾਹੀਦਾ ਕਿ ਜੇ ਉਸ ਆਰਗੇਨਾਈਜੇਸ਼ਨ 'ਚ, ਕਿਉਂਕਿ ਇਹ ਪਹਿਲਾਂ ਇਹ ਗੱਲਾਂ ਪਹਿਲਾਂ ਵੀ ਲੱਗਦੀਆਂ ਰਹੀਆਂ ਵੀ ਜਿਹੜੇ ਬਾਦਲ ਪਰਿਵਾਰ ਉੱਪਰ ਬਹੁਤ ਲੱਗਦਾ ਰਿਹਾ ਕਿ ਬਾਦਲ ਪਰਿਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਸਿਸਟਮ ਨਾਲ ਯੂਜ਼ ਕਰੀ ਜਾ ਰਿਹਾ।
ਹੂੰ ਜੀ ਬਿਲਕੁਲ।
ਸੋ ਇਹਦੇ ਉੱਤੇ ਵੀ ਮੈਨੂੰ ਲੱਗਦਾ ਕਿ ਕਿਉਂਕਿ ਹੁਣ ਵਾਲੇ ਪ੍ਰਧਾਨ ਸਾਹਿਬ ਬਹੁਤ ਸਿਆਣੇ ਆ, ਪੜ੍ਹੇ ਲਿਖੇ ਬਹੁਤ ਵਧੀਆ ਪ੍ਰਧਾਨ, ਮਤਲਬ ਨਾਨ ਪੋਲੀਟੀਕਲ ਪ੍ਰਧਾਨ ਨੇ, ਉਹਨਾਂ ਨੂੰ ਚਾਹੀਦਾ ਵੀ ਇਹਦੇ ਉੱਤੇ ਵੀ ਫੁੱਲ ਟਰਾਂਸਪੇਰੈਂਸੀ ਦੇ ਨਾਲ ਸੰਗਤ ਦੇ ਸਾਹਮਣੇ ਗੱਲ ਲਿਆਉਣ, ਤਾਂ ਕਿ ਇਹੋ ਜਿਹੀਆਂ ਜਿਹੜੀਆਂ ਪ੍ਰਸਥਿਤੀਆਂ ਉਹ ਪੈਦਾ ਹੀ ਨਾ ਹੋਣ।
ਹੂੰ ਹੂੰ ਜੀ ਬਿਲਕੁਲ। ਹੂੰ ਪੈਦਾ ਹੀ ਨਾ ਹੋਣ। ਬਿਲਕੁਲ ਬਿਲਕੁਲ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਸਾਰੀ ਜਾਣਕਾਰੀ ਦੇਣ ਲਈ ਸਰ ਧੰਨਵਾਦ ਕਰਦੇ ਹਾਂ ਜੀ।
ਮਿਹਰਬਾਨੀ, ਸ਼ੁਕਰੀਆ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।